ਰਾਤ ਅੱਠ ਘਰਾਂ ਨੂੰ ਅੱਗ ਲਾਈ ਜਾਂਦੀ ਆ। ਅੱਗ ਕਿਹਨੇ ਲਾਈ ਤੇ ਕਿਉਂ ਲੱਗੀ, ਜਾਣਕਾਰੀ ਦੇਵਾਂਗੇ। ਤੁਸੀਂ ਜੁੜੇ ਰਹੋ, ਦੇਖਦੇ ਰਹੋ ਸੱਚ ਦੀ ਪੜਤਾਲ ਦੇ ਨਾਲ। ਤੇ ਅੰਦਰ ਚੱਲ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕੀ ਕੁਛ ਨੁਕਸਾਨ ਹੈਗਾ। ਪਹਿਲਾਂ ਤਾਂ ਤੁਸੀਂ ਆਹ ਦਰਵਾਜ਼ਾ ਵੇਖੋ, ਦਰਵਾਜ਼ਾ ਸਾਰਾ ਭੰਨ ਤੋੜ ਦਿੱਤਾ ਹੈ। ਇਧਰਲੇ ਪਾਸੇ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਆਟਾ ਸੀ ਢੋਲੀ ਦੇ ਵਿੱਚ, ਆਟਾ ਡੁੱਲਿਆ ਪਿਆ, ਇਧਰਲੇ ਪਾਸੇ ਦਿਖਾ ਦਿਓ। ਟੈਲੀਵਿਜ਼ਨ ਹੈ, ਉਹ ਵੀ ਟੁੱਟ ਗਿਆ, ਕੋਈ ਚੀਜ਼ ਨਹੀਂ ਬਚੀ। ਪੱਖਾ, ਫਰਾਟਾ, ਜੋ ਵੀ ਕੁਛ ਆਇਆ ਹੱਥ, ਉਹਨਾਂ ਨੇ ਸਭ ਕੁਝ ਤੋੜ ਦਿੱਤਾ ਹੈ। ਕੌਣ ਆਇਆ ਸੀ, ਕਿਸ ਨੇ ਤੋੜਿਆ, ਇਹ ਵੀ ਜਾਣਕਾਰੀ ਲਵਾਂਗੇ, ਪਰਿਵਾਰ ਤੋਂ ਪੁੱਛਾਂਗੇ। ਇਧਰਲੇ ਪਾਸੇ ਦਿਖਾ ਦੇ ਜਿਹੜਾ ਸ਼ੈੱਡ ਬਣਿਆ ਉੱਪਰਲੇ ਪਾਸੇ, ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਸ਼ੈੱਡ ਦੀਆਂ। ਇਧਰਲੇ ਪਾਸੇ ਸ਼ੈੱਡ ਆ ਜਿਹੜਾ, ਸ਼ੈੱਡ ਵੀ ਜਾਣੀ ਕਿ ਉਹਨਾਂ ਨੇ ਭੰਨਤਾ, ਜਿਹੜਾ ਉੱਤੇ ਚਾਦਰਾਂ ਪਾਈਆਂ ਸੀ। ਇਧਰ ਕੰਧਾਂ ਸੀ ਸਾਰੀਆਂ ਸਿੱਟਤੀਆਂ, ਚੱਕਣਾ ਚੂਰ ਕਰਤੇ। ਉਹ ਪਤੀਲੇ ਆ, ਜੋ ਵੀ ਕੁਝ ਉਹਨਾਂ ਦੇ ਹੱਥ ਆਇਆ ਉਹਨਾਂ ਨੇ ਸਭ ਕੁਝ ਭੰਨਤਾ, ਕੁਝ ਨਹੀਂ ਛੱਡਿਆ। ਪਰਾਂਤਾਂ ਆਈਆਂ, ਪਰਾਂਤਾਂ ਭੰਨਤੀਆਂ, ਪੀਪਾ, ਚਾਦਰ ਸਭ ਕੁਝ ਭੰਨ ਕੇ ਸਾਰਾ ਕੁਝ ਭੰਨਤਾ। ਅੰਦਰਲੇ ਪਾਸੇ ਵੇਖੋ ਜੋ ਮੰਜੇ ਆ, ਮੰਜਿਆਂ ਨੂੰ ਅੱਗ ਲਾਤੀ, ਮੰਜੇ ਤੋੜਤੇ। ਹੋਰ ਇੱਧਰਲੇ ਸਮਾਨ ਦਿਖਾ ਦਿਓ, ਚੁੱਲ੍ਹੇ ਸੀ ਜਿਹੜੇ ਇੱਧਰ ਰੋਟੀ ਟੁੱਕ ਵਾਲੇ, ਰੋਟੀ ਟੁੱਕ ਦਾ ਟਾਈਮ ਸੀ, ਕਹਿੰਦੇ ਬਾਰਾਂ ਵਜੇ ਦਾ ਟਾਈਮ ਸੀ ਰਾਤ ਨੂੰ ਜਦੋਂ ਇਹ ਘਟਨਾ ਵਾਪਰੀ ਆ। ਆ ਟੀਨਾ ਉੱਪਰਲੇ ਪਾਸੇ ਦਿਖਾ, ਕੈਮਰਾ ਮੈਨੂੰ ਕਹਿੰਦਾ ਦਿਖਾ ਦਿਓ ਉੱਪਰਲੇ ਪਾਸੇ ਟੀਨਾ, ਸਭ ਕੁਝ ਤੋੜ ਦਿੱਤਾ, ਕੁਛ ਵੀ ਨਹੀਂ ਬਚਿਆ। ਅੱਠ ਘਰਾਂ ਨੂੰ ਜਾਣੀ ਕਿ ਨਿਸ਼ਾਨਾ ਬਣਾਇਆ, ਕਿਸ ਨੇ ਬਣਾਇਆ ਤੇ ਕਿਉਂ ਬਣਾਇਆ, ਕਿੰਨੇ ਬੰਦੇ ਸੀ, ਲੋਕਾਂ ਤੋਂ ਜਾਣਕਾਰੀ ਲਵਾਂਗੇ। ਅੰਦਰਲੇ ਪਾਸੇ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ ਦੇ। ਆ ਮੰਜੇ ਪਏ ਨੇ, ਮੰਜਿਆਂ ਨੂੰ ਅੱਗ ਲਾ ਦਿੱਤੀ ਜਾਂਦੀ ਤੇ ਮੰਜੇ ਸਾਰੇ ਮੱਚ ਕੇ ਅੰਦਰ ਸੜ ਕੇ ਸੁਆਹ ਹੋ ਗਏ ਆ। ਪੇਟੀ ਆ, ਪੇਟੀ ਦੇ ਵਿੱਚ ਜੋ ਸਮਾਨ ਪਿਆ ਸੀ ਉਹ ਵੀ ਕਹਿੰਦੇ ਸੜ ਕੇ ਸੁਆਹ ਹੋ ਗਿਆ। ਫਰਿੱਜ ਆ, ਹੋਰ ਸਮਾਨ ਜਿੰਨਾ ਬਰਤਨ ਵਾਲਾ, ਭਾਂਡੇ ਟਿੰਡੇ ਜੋ ਸੀ ਸਭ ਵਿੱਚ ਜਾਣੀ ਕਿ ਉਹਨਾਂ ਨੇ ਜਲਾ ਦਿੱਤੇ ਆ। ਅੰਦਰ ਮਾਤਾ ਜੀ ਆ, ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਲੋਕ ਆਏ ਪਿੰਡ ਦੇ, ਉਹਨਾਂ ਤੋਂ ਵੀ ਪੁੱਛਾਂਗੇ ਕੀ ਘਟਨਾ ਵਾਪਰੀ ਆ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ। ਇੱਧਰ ਆਜੋ ਮਾਤਾ ਜੀ, ਆਜੋ ਮਾਤਾ ਜੀ। ਮਾਤਾ ਜੀ, ਇਹ ਤੁਹਾਡਾ ਆਪਣਾ ਘਰ ਆ ਇਹ?
ਹਾਂਜੀ, ਸਾਡਾ।
ਕੀ ਘਟਨਾ ਕੀ ਵਾਪਰੀ ਆ ਇਹ?
ਘਟਨਾ ਜੀ ਆਹੀ ਵਾਪਰੀ ਆ, ਇਹ ਉੱਥੇ ਲੜਦੇ ਸੀਗੇ, ਮੇਰਾ ਮੁੰਡਾ ਛਡਾਉਣ ਉੱਠ ਗਿਆ ਜੀ ਤੇ ਆਦਾ ਮਾਂ, ਮੈਂ ਕਿਹਾ ਪੁੱਤ ਨਾ ਜਾ, ਉਹਦਾ ਪਿਓ ਵੀ ਕਹਿੰਦਾ ਕਹਿੰਦਾ ਮਾਂ ਜੇ ਲੜਦਿਆਂ ਨੂੰ ਨਾ ਛਡਾ ਗਿਆ ਤਾਂ ਮਰ ਜਾਂਦੇ ਆ, ਤੇ ਮੈਂ ਜਾਣਾ। ਅਸੀਂ ਰੋਕੀ ਗਏ, ਪੁੱਤ ਨਾ ਜਾ ਨਾ ਜਾ। ਉਹ ਮੇਰੇ ਪੁੱਤ ਨੇ ਕਹਿਦਾ ਜਾ ਕੇ ਵੀ ਜਸਵਿੰਦਰ ਗਾਲ ਨਾ ਕੱਢੋ ਮੁੰਡੇ ਨੂੰ ਆਦਾ। ਉਹ ਮੁੰਡੇ ਨੇ ਜੀ ਜਦੋਂ ਉਹਦਾ ਪਿਓ ਆਦਾ ਫੜ ਲਾ ਇਹਨੂੰ ਵੀ, ਮੇਰੇ ਮੁੰਡੇ ਦੇ ਮਾਰਿਆ। ਮੈਂ ਜੀ ਉਹਦੇ ਹੱਥੇ ਮੋਢੇ ਤੇ ਹੱਥ ਪਾ, ਨਾ ਬੇਟੇ ਪੁੱਤ ਮਾਰਨਾ ਨਹੀਂ ਉਹਨੂੰ। ਮੈਂ ਫੇਰ ਵੀ ਪ੍ਰੇਮ ਨਾਲ ਬੁਲਾਇਆ ਜੀ ਤੇ ਉਹ ਹਟਿਆ ਹੀ ਨਹੀਂ ਮਾਰਨੋਂ, ਉਹਨੂੰ ਚੜ ਗਿਆ ਹਰਖ। ਫਿਰ ਮੇਰਾ ਮੁੰਡਾ ਘਰੋਂ ਸੋਟੀ ਲੈ ਗਿਆ ਜੀ, ਇੱਕੋ ਨੇ ਮਾਰੀ ਆ ਕੇ। ਬਸ ਆਹ ਗੱਲ ਬਣੀ ਆ, ਅਖਬਾਰ ਪੈ ਗਿਆ ਸਾਡੇ ਸਾਰੇ ਘਰਾਂ ਦੇ, ਸਾਰੇ ਪਿੰਡ 'ਚ ਜਿੰਨੇ ਘਰ ਆ ਸਾਡੇ। ਤੇ ਇਹ ਇਹ ਗੱਡੀਆਂ ਜਿੱਥੇ ਕਿੱਥੇ ਘੇਰ ਲੈਂਦਾ ਸੀ, ਸਾਰਿਆਂ ਨੂੰ ਘੇਰ ਲੈਂਦਾ ਸੀ ਜੀ। ਜਦੋਂ ਕੋਈ ਪਿੰਡ ਕੰਮ ਧੰਦੇ ਜਾਂਦਾ ਉਦੋਂ ਹੀ ਘੇਰਦਾ ਇਹ। ਆਹ ਘਟਨਾ ਵਾਪਰੀ ਆ ਜੀ।
ਰਾਤ ਨੂੰ ਜਦੋਂ ਘਟਨਾ ਕਿੰਨੇ ਵਜੇ ਦਾ ਟਾਈਮ ਸੀ?
ਜੀ ਗਿਆਰਾਂ ਵਜੇ ਤੱਕ ਹੋਊਗਾ ਜੀ ਟਾਈਮ। ਅਸੀਂ ਜਾ ਵੜੇ ਘਰੋਂ, ਸਾਨੂੰ ਪਤਾ ਹੀ ਨਹੀਂ ਲੱਗਾ। ਸਾਨੂੰ ਤਾਂ ਠਾਹ ਠਾਹ ਜਦੋਂ ਹੋ ਗਈਆਂ, ਭਾਂਡੇ ਭੰਨੇ, ਚੀਜ਼ਾਂ ਭੰਨੀਆਂ, ਸਾਨੂੰ ਤਾਂ ਤਾਂ ਪਤਾ ਲੱਗਿਆ ਜੀ।
ਤੇ ਹਾਂ, ਅਸੀਂ ਤਾਂ ਅਸੀਂ ਤਾਂ ਬ- ਬਸ ਸੌਣ ਕਿੱਥੇ ਜੀ, ਸਾਨੂੰ ਤਾਂ ਤਿੰਨ ਚਾਰ ਦਿਨ ਹੋ ਗਏ, ਅਸੀਂ ਤਾਂ ਜਾਗ ਜਾਗ ਕੇ ਕੱਢਦੇ ਰਾਤਾਂ, ਤੇ ਉੱਠ ਕੇ ਕੋਈ ਨੇੜੇ ਹੀ ਨਹੀਂ ਸੀ ਹੁੰਦਾ ਉਹਨਾਂ ਦੇ।
ਗਿ- ਗਿਆਰਾਂ ਵਜੇ ਦਾ ਟਾਈਮ ਸੀ ਤੁਸੀਂ ਕਹਿੰਦੇ, ਤੁਸੀਂ ਸੁੱਤੇ ਪਏ ਸੀ? ਹੂੰ। ਜੀ, ਕਿੰਨੇ ਬੰਦੇ ਸੀ ਜਿਹੜੇ ਰਾਤ ਨੂੰ ਆਏ ਆ?
ਬੰਦੇ ਜੀ ਬਹੁਤ ਸੀਗੇ, ਦੋ ਡੇਢ ਸੌ ਹੋਊਗਾ ਬੰਦਾ ਜੀ, ਪਤਾ ਨਹੀਂ ਮੋਟਰਾਂ ਸਾਈਕਲਾਂ ਤੇ ਗੱਡੀਆਂ ਤੇ। ਸਾਡੇ ਬੰਦਿਆਂ ਦੇ ਜਿਹੜੀਆਂ ਸੱਟਾਂ ਵੱਜੀਆਂ ਉਹ ਲੈ ਲੈ ਕੇ ਹਸਪਤਾਲ 'ਚ ਐਂਬੂਲੈਂਸ ਲੈ ਗਈ, ਉਹ ਦਾਖਲ ਕਰਤੇ ਸੀ।
ਤੁਹਾਡੇ ਬੰਦੇ ਦੇ ਸੱਟਾਂ, ਕਿੰਨੇ ਬੰਦੇ ਦੇ ਸੱਟਾਂ ਵੱਜੀਆਂ ਤੁਹਾਡੇ?
ਐਂ ਜੀ ਮੈਂ ਆਖੀ ਜਾਂਦੇ ਆ, ਮੈਂ ਸੁਣਿਆ ਨਹੀਂ ਕਈ ਬੰਦਿਆਂ ਦੇ, ਚਾਰਾਂ ਪੰਜਾਂ ਦੇ ਵੱਜੀਆਂ ਕਿ ਜ਼ਿਆਦਾ ਦੇ ਵੱਜੀਆਂ। ਅਸੀਂ ਤਾਂ ਘਰੇ ਹੀ ਡਰਦੇ ਤੜਕੇ ਵੜੇ ਮੈਂਬਰ ਸਰਪੰਚ ਲੈ ਕੇ ਜੀ, ਅਸੀਂ ਤਾਂ ਵੜੇ ਹੀ ਨਹੀਂ ਘਰੇ।
ਹੂੰ। ਜਿਹੜਾ ਹੁਣ ਪੇਟੀ ਆ ਤੁਹਾਡੀ ਪਈ ਆ, ਪੇਟੀ ਦੇ ਵਿੱਚ ਵੀ ਸਾਰਾ ਟੁੱਟ ਗਿਆ, ਤਲਵਾਰਾਂ ਵੱਜੀਆਂ। ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ, ਅੱਗੇ ਆ ਜਾਓ ਮਾੜਾ ਜਿਹਾ। ਤੇ ਉਹਦੇ ਵਿੱਚ ਵੀ ਤਲਵਾਰਾਂ ਵੱਜੀਆਂ ਕਾਫੀ, ਜਿਵੇਂ ਸਿੱਧੇ ਟੋਕੇ ਜੋ ਵੀ ਕੁਛ ਹੱਥ 'ਚ ਆਇਆ ਹਨਾ।
ਬਹੁਤ ਕੁਛ ਵੱਜਿਆ ਜੀ, ਪੇਟੀ ਖੋਲ ਕੇ ਸਭ ਵਿੱਚ ਸਮਾਨ ਵੀ ਘਰ ਦਾ ਹੁੰਦਾ ਪਰਿਵਾਰ ਦਾ ਜੀ ਸਾਰਾ। ਤੂੰ ਮੇਰੀ ਇੱਕ ਪਈ ਸੀ, ਪੈਸਾ ਤੇ ਮਾੜਾ ਮੋਟਾ ਹੁੰਦਾ, ਤੇ ਉਹ ਉਹ ਵੀ ਜੀ ਅੱਗ ਕੱਢੇ ਆ ਕਿ ਅੱਗ ਲਾਈ ਆ ਵਿੱਚ, ਕੁਛ ਨਹੀਂ ਜੀ ਵਿੱਚ ਕੁਛ ਨਹੀਂ ਛੱਡਿਆ, ਪੇਟੀ ਦੇ ਅੱਗ ਲਾਈ ਪਈ ਆ।
ਬਾਹਰ ਪੈਸਾ ਸਾਫ਼ ਨਹੀਂ ਬਣੀ। ਅੱਛਾ, ਬਾਹਰ ਹੀ ਲਾਈ। ਹੂੰ। ਹੁਣ ਪੇਟੀ ਦੇ ਵਿੱਚ ਵੀ ਜੋ ਕੱਪੜੇ ਪਏ ਸੀ ਉਹ ਵੀ ਸਵਾਹ ਹੋ ਗਏ
ਹਾਂ ਦੇਖ ਲਓ ਜੀ, ਖੋਲ ਕੇ ਦਿਖਾ ਦਿੰਨੇ, ਸਵਾਈ ਹੋ ਗਏ ਜੀ।
ਜੀ। ਚਲੋ ਦਿਖਾ ਦਿਓ ਇੱਕ ਵਾਰੀ, ਆਪਾਂ ਦੇਖੇ ਤੇ ਕੈਮਰਾਮੈਨ ਕਹਿੰਦਾ ਤਸਵੀਰਾਂ ਦਿਖਾ ਦੇ।
ਸਾਨੂੰ ਤਾਂ ਜੀ ਬੇ
ਚਲੋ ਦਿਖਾਓ
ਖੋਲ, ਸਾਨੂੰ ਤਾਂ ਜੀ ਬਿਸਤਰਾ ਉੱਤੇ ਲੈਣ ਨੂੰ ਵੀ ਨਹੀਂ ਛੱਡਿਆ ਹੋਇਆ, ਮਚਾ ਕੇ ਸਾਡੇ ਤਾਂ।
ਜੀ।
ਆ ਪੇਟੀ ਤੜਕੇ ਖੋਲਣ ਨਹੀਂ ਦਿੱਤੀ, ਕਹਿੰਦੇ ਅੱਗ ਜਿਹੜਾ ਉਹ ਬਣੀ ਪਈ ਹੋਵੇ, ਸਭ ਕੁਛ ਮਚਾ ਗਏ ਜੀ, ਕੁਛ ਵੀ ਨਹੀਂ ਛੱਡਿਆ ਜੀ।
ਜੀ, ਇੱਧਰ ਕੈਮਰਾਮੈਨ ਨੂੰ ਕਹਿੰਦਾ ਦਿਖਾ ਦੇ ਤਸਵੀਰਾਂ ਅੰਦਰ ਜੋ ਵੀ ਸਮਾਨ ਪਿਆ ਸੀ ਅੰਦਰ ਸਾਰਾ ਕਹਿੰਦੇ ਵੀ ਸੜ ਕੇ ਸੁਆਹ ਹੋ ਗਿਆ। ਇਹ ਪੇਟੀ ਦੇ ਵਿਚਲਾ ਜਿਹੜਾ ਸਮਾਨ ਸੀ, ਭਾਂਡਾ ਟੀਂਡਾ ਜੋ ਵੀ ਲੀੜਾ ਲੱਤਾ ਸੀ, ਸਾਰਾ ਸੜ ਕੇ ਅੰਦਰਲਾ ਸੁਆਹ ਹੋ ਗਿਆ, ਜਿਹੜਾ ਤੁਸੀਂ ਦੇਖ ਰਹੇ ਹੋ। ਇਧਰਲੇ ਪਾਸੇ ਪੈਰਾਂ 'ਚ ਵੀ ਦਿਖਾ ਦਿਓ ਜਿੰਨਾ ਸਮਾਨ ਪਿਆ ਥੱਲੇ, ਭਾਂਡੇ ਟੀਂਡੇ ਜੋ ਵੀ ਸੜ ਕੇ ਸਮਾਨ। ਮਾਤਾ ਜਿਹੜਾ ਕਹਿੰਦੇ ਇੱਕ ਘਰੇ ਕੁੜੀ ਦੇ ਦਾਜ ਦਾ ਸਮਾਨ ਵੀ ਸੀਗਾ ਕਿਸੇ ਘਰੇ, ਕਹਿੰਦੇ ਉਹ ਤੁਹਾਡੇ ਸੀ ਤੇ ਉਹ ਦੂਸਰੇ ਘਰੇ ਸੀ?
ਹੋਰ ਵੀ ਕਿਸੇ ਦੇ ਹੋਊਗਾ ਜੀ, ਮੁੱਲ ਜੀ ਦੇਣਾ ਸੀ ਆਪਦੀ ਨੂੰ।
ਕਿਵੇਂ? ਬਾਹਰ ਆ ਜਾਓ। ਜਿਹੜਾ ਦਾਜ ਦਾ ਸਮਾਨ ਤੁਹਾਡੇ ਸੀ?
ਉਹ ਹੋਰ ਘਰ ਸੀ ਜੀ ਸਾਡੇ ਤਾਂ, ਅਸੀਂ ਤਾਂ ਆਪ ਕੁੜੀਆਂ ਨੂੰ ਵਿਚਾਰੀਆਂ ਨੂੰ ਐਂ ਤੋਰਿਆ, ਕੁਛ ਵੀ ਨਹੀਂ ਦਿੱਤਾ ਜੀ। ਅਸੀਂ ਆਖਿਆ ਹੁਣ ਆਹ ਮਾੜਾ ਮੋਟਾ ਬਣਾ ਕੇ ਦੇਵਾਂਗੇ।
ਬਾਹਰ ਆ ਜਾਓ। ਜੀ।
ਆਹ ਪੇਟੀ ਸੀ ਪੁਰਾਣੀ ਲੈ ਕੇ ਰੱਖੀ, ਮੇਰੀ ਕੁੜੀ ਰੋਂਦੀ, ਚੱਲ ਮੈਨੂੰ ਪੇਟੀ ਦੇ ਦੀ ਬੀਬੀ। ਮੈਂ ਕਿਹਾ ਚੱਲ ਪੁਰਾਣੀ ਪੇਟੀ ਲੋਟ ਕਰਾ ਦਾਂਗੇ ਪੁੱਤ ਅਸੀਂ, ਮੈਂ ਤੇਰਾ ਪਿਓ ਤੇ ਮੈਂ ਬੁੱਢੇ ਹਾਂ, ਤਾਂ ਕੁਛ ਹੁੰਦਾ ਨਹੀਂ ਗਾ ਵੀ ਦਿਹਾੜੀ ਦੱਪਾ ਕਰਦਾ ਤੇਰਾ ਪਿਓ।
ਹੂੰ ਹੂੰ
ਤੇ ਜੀ ਸਾਡੇ ਤੇ ਇਹ ਵੀ ਨਹੀਂ ਛੱਡਿਆ।
ਜੀ। ਹੁਣ ਪ੍ਰਸ਼ਾਸਨ ਆਇਆ ਸੀ? ਪ੍ਰਸ਼ਾਸਨ ਆਇਆ ਸੀ?
ਕਿਵੇਂ ਜੀ?
ਪੁਲਿਸ ਪ੍ਰਸ਼ਾਸਨ ਆਇਆ ਸੀ?
ਹਾਂਜੀ ਹਾਂਜੀ, ਆਈ ਸੀਗੀ।
ਕੀ ਵਿਸ਼ਵਾਸ ਦਵਾਇਆ ਉਹਨੇ ਤੁਹਾਨੂੰ?
ਉਹ ਜੀ ਬੰਦੇ ਨੇੜੇ ਹੋਏ ਸੀ, ਉਹਨਾਂ ਨੇ ਬੰਦਿਆਂ ਨੇ ਗੱਲ ਸੁਣੀ ਸੀ ਜੀ। ਮੈਨੂੰ ਇੱਕ ਤਾਂ ਦਿਮਾਗ ਚੱਕੇ ਪਏ, ਪੰਜ ਛੇ ਦਿਨ ਹੋ ਗਏ ਲੜਾਈ ਵੇਖੀ ਜਾਂਦਿਆਂ ਨੂੰ ਇੱਟਾਂ ਰੋੜੇ।
ਜੀ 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 ਜੀ।
ਹਾਂਜੀ।
ਘਰ ਦੇ ਵਿੱਚ ਇਸ ਵਕਤ ਕੋਈ ਵੀ ਚੀਜ਼ ਨਹੀਂ ਬਚੀ। ਜੇ ਆਟੇ ਦੀ ਗੱਲ ਕਰੀਏ ਉਹ ਨਹੀਂ ਬਚਿਆ, ਜੇ ਭਾਂਡੇ ਟਿੰਡੇ ਦੀ ਗੱਲ ਕਰੀਏ ਇੱਧਰ ਕੋਈ ਨਹੀਂ ਬਚਿਆ। ਤਾਰਾਂ ਸੀ ਬਿਜਲੀ ਦੀਆਂ, ਜੋ ਕਨੈਕਸ਼ਨ ਸੀ ਸਭ ਉਹ ਤੋੜ ਦਿੱਤੇ ਆ। ਘਰ ਦੇ ਵਿੱਚ ਜੋ ਘੜਾ ਪਿਆ ਸੀ, ਇੱਧਰਲੇ ਪਾਸੇ ਕੈਮਰਾ ਮੈਨੂੰ ਕਹਿੰਦਾ ਆ ਜਾ, ਇੱਧਰਲੇ ਪਾਸੇ ਤਸਵੀਰਾਂ ਦਿਖਾ ਦੇ। ਵਾਸ਼ਿੰਗ ਮਸ਼ੀਨ ਹੈ ਉਹ ਤੋੜ ਦਿੱਤੀ ਹੈ, ਜੋ ਵਾਟਰ ਕੂਲਰ ਸੀ, ਜੋ ਵੀ ਚੀਜ਼ ਉਹਨਾਂ ਦੇ ਹੱਥ 'ਚ ਆਈ ਉਹਨਾਂ ਨੇ ਸਾਰਾ ਚਕਨਾ ਚੂਰ ਕਰਤਾ, ਜਿਹੜੀ ਵੀ ਉਹਨਾਂ ਦੇ ਹੱਥ 'ਚ ਆਉਂਦੀ। ਇਸ ਘਰ ਦੀ ਕੋਈ ਵੀ ਇਸ ਵਕਤ ਚੀਜ਼ ਨਹੀਂ ਬਚੀ ਜਿਸ ਦੇ ਵਿੱਚ ਕੋਈ ਘਰ ਵਾਲੇ ਰੋਟੀ ਬਣਾ ਕੇ ਖਾ ਲੈਣ ਜਾਂ ਕੋਈ ਚਾਹ ਪਾਣੀ ਬਣਾ ਲੈਣ ਜਾਂ ਕੋਈ ਹੋਰ ਚੀਜ਼ ਬਣਾ ਕੇ ਖਾ ਲੈਣਗੇ। ਕੁਝ ਵੀ ਇਸ ਵਕਤ ਨਹੀਂ ਬਚਿਆ। ਰਾਤ ਨੂੰ ਆਉਂਦੇ ਆ, ਕਿੰਨੇ ਬੰਦੇ ਆ ਕਿੰਨੇ ਨਹੀਂ ਉਹ ਵੀ ਤੁਹਾਨੂੰ ਪਹਿਲਾਂ ਦਿਖਾਤਾ, ਪੁੱਛ ਵੀ ਲਿਆ ਆਪਾਂ। ਉਹ ਦੱਸ ਰਹੇ ਹੈ ਚਾਲੀ ਤੋਂ ਪੰਜਾਹ ਬੰਦੇ ਰਾਤ ਨੂੰ ਆਉਂਦੇ ਆ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਇੱਟਾਂ ਸਿੱਟੀਆਂ, ਡਲੇ ਮਾਰੇ, ਟੀਨਾਂ ਤੋੜਤੀਆਂ। ਹੋਰ ਵੀ ਜਿਹੜੇ ਘਰ ਆ, ਅੱਠ ਘਰਾਂ ਨੂੰ ਅੱਗ ਲੱਗੀ ਆ, ਉਹਨਾਂ ਘਰਾਂ 'ਚ ਜਾ ਕੇ ਵੀ ਜਾਣਕਾਰੀ ਲਵਾਂਗੇ। ਤੁਸੀਂ ਜੁੜੇ ਰਹੋ, ਦੇਖਦੇ ਰਹੋ ਸੱਚ ਦੀ ਪੜਤਾਲ ਤੇ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਾਵਾਂਗੇ। ਪਹਿਲਾਂ ਉਸ ਘਰੇ ਦੀਆਂ ਤਸਵੀਰਾਂ ਦਿਖਾਈਆਂ, ਹੁਣ ਦੂਜੇ ਘਰੇ ਅਸੀਂ ਆ ਗਏ ਆ। ਇਸ ਘਰ ਦੀਆਂ ਤਸਵੀਰਾਂ ਦਿਖਾ ਦੇ ਕੈਮਰਾ ਮੈਨੂੰ ਕਹਿੰਦਾ। ਅੱਗ ਅਜੇ ਵੀ ਮੱਚੀ ਜਾ ਰਹੀ ਹੈ। ਅੱਗ ਕਹਿੰਦੇ ਰਾਤ ਦੀ ਲੱਗੀ ਆ, ਇੰਨੀ ਤੇਜ਼ ਅੱਗ ਸੀ। ਜਿਹੜੀਆਂ ਅਲਮਾਰੀ ਦੀਆਂ ਤਸਵੀਰਾਂ ਵੇਖੋ, ਅਲਮਾਰੀਆਂ ਦੇ ਵਿੱਚ ਕੱਪੜੇ ਨਹੀਂ ਬਚੇ, ਛੱਤ ਆ ਜਿਹੜੀ ਸਾਰੀ ਤਾਂ ਤੋਂ ਉਹ ਉੱਡ ਗਈ ਹੈ, ਕੁਛ ਨਹੀਂ ਬਚਿਆ। ਅਲਮਾਰੀ ਹੈ, ਅਲਮਾਰੀ ਦੇ ਵਿੱਚ ਜਿੰਨੇ ਕੱਪੜੇ, ਪੇਟੀ ਦੇ ਵਿੱਚ ਜਿੰਨੇ ਕੱਪੜੇ, ਮੰਜਾ ਟਿੰਡਾ, ਜੋ ਵੀ ਟੈਲ ਬੱਤੇ ਦੀ ਛੱਤ ਸੀ, ਸਾਰੀ ਜਾਣੀ ਕਿ ਸੜ ਕੇ ਸੁਆਹ ਹੋ ਗਈ, ਡਿੱਗ ਪਈ ਹੈ, ਸਾਰਾ ਕੁਝ ਨਸ਼ਟ ਹੋ ਗਿਆ। ਹੋਰ ਵੀ ਇੱਧਰਲੇ ਪਾਸੇ ਆ ਜਾਓ, ਕੈਮਰਾ ਮੈਨੂੰ ਕਹਿੰਦਾ ਇੱਧਰਲੇ ਪਾਸੇ ਤਸਵੀਰਾਂ ਦਿਖਾ ਦੇ। ਫਰਿੱਜ ਆ ਜਿਹੜੀ ਉਹ ਵੀ ਆ, ਇੱਧਰਲੇ ਪਾਸੇ ਗੇਟ, ਜੋ ਵੀ ਕੁਝ ਆਇਆ ਸਭ ਕੁਝ ਉਹਨਾਂ ਨੇ ਭੰਨਤਾ। ਲੀੜੇ ਲੱਤੇ ਜਿੰਨੇ ਵੀ ਕੁਛ ਸੀ ਸਾਰਾ ਕੁਛ ਕੱਢ ਕੱਢ ਕੇ, ਫਰਿੱਜਾਂ ਉਹ ਸਾਹਮਣੇ ਪਈਆਂ ਸੀ, ਵਾਸ਼ਿੰਗ ਮਸ਼ੀਨਾਂ, ਜੋ ਵੀ ਕੁਛ ਉਹਨਾਂ ਦੇ ਹੱਥ 'ਚ ਆਇਆ ਉਹਨਾਂ ਨੇ ਕੁਛ ਨਹੀਂ ਛੱਡਿਆ, ਸਭ ਨੂੰ ਚੀਜ਼ ਨੂੰ ਜਾਣੀ ਕਿ ਭੰਨ ਤੋੜ ਦਿੱਤਾ। ਟੀਨਾਂ ਤੋੜਤੀਆਂ, ਦਰਵਾਜ਼ੇ ਭੰਨਤੇ, ਸਾਰਾ ਕੁਛ ਕੁਛ ਵੀ ਨਹੀਂ ਛੱਡਿਆ। ਜੋ ਵੀ ਖੰਡ ਪਈ ਸੀ, ਚਾਹ ਪਈ ਸੀ, ਜੋ ਵੀ ਆਟਾ ਟੀਂਟਾ ਜੋ ਵੀ ਸੀਗਾ ਘਰੇ, ਰੋਟੀ ਖਾ ਕੇ ਸੁੱਤੇ ਸੀ ਤੇ ਉਸ ਤੋਂ ਬਾਅਦ ਜਾਣੀ ਕਿ ਆਉਂਦੇ ਆ। ਪਰਿਵਾਰ ਸਾਡੇ ਨਾਲ ਨੇ, ਇਹਨਾਂ ਨਾਲ ਜਾਣਕਾਰੀ ਲਵਾਂਗੇ। ਕਿ ਨਾਮ ਕੀ ਹੈ ਭੈਣੇ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ।
ਹਾਂਜੀ।
ਮਨਪ੍ਰੀਤ, ਜਦੋਂ ਇਹ ਘਟਨਾ ਵਾਪਰਦੀ ਹੈ ਕਿੰਨੇ ਕੁ ਵਜੇ ਦਾ ਟਾਈਮ ਸੀ ਰਾਤ ਨੂੰ?
ਇਹ ਜੀ ਗਿਆਰਾਂ ਵਜੇ ਦਾ ਟਾਈਮ ਸੀ।
ਗਿਆਰਾਂ ਵਜੇ ਦਾ। ਕਾਰਨ ਕੀ ਕੀ ਘਟਨਾ ਕਿਉਂ ਵਾਪਰੀ ਹੈ?
ਇਹ ਜੀ ਨਸ਼ੇ ਤੋਂ ਰੋਕਦੇ ਸੀਗੇ ਤੇ ਇੱਥੋਂ ਜੀ ਲੜਾਈ ਪਾ ਲਈ ਉਹਨਾਂ ਨੇ। ਉਹ ਸਾਡਾ ਮੁੰਡਾ ਮੇਰੇ ਜੇਠ ਦਾ ਛਡਾਉਣ ਗਿਆ ਸੀ, ਬਸ ਉਹਦੇ ਜੀ ਇੰਨੇ ਚ ਹੀ ਖਤ ਪੈ ਗਿਆ, ਇੰਨੀ ਸਾਡੇ ਘਰਾਂ ਨੂੰ ਜੀ ਅੱਗ ਲਾਉਣ ਆ ਗਏ ਉਹ।
ਨਹੀਂ, ਇੱਕ ਘਰ ਦਾ ਹੋਊਗਾ, ਕਹਿੰਦੇ ਅੱਠ ਘਰਾਂ ਨੂੰ ਅੱਗ ਲਾਈ ਹੈ।
ਹਾਂਜੀ ਹਾਂਜੀ, ਅੱਠ ਘਰਾਂ ਨੂੰ ਅੱਗ ਲਾਈ ਹੈ ਜੀ। ਉਹਦਾ ਜੀ ਮੰਡੀਰ ਸੱਦ ਲੈਂਦਾ ਬਾਹਰ, ਉਹਦਾ ਕੀ ਸਾਡੇ ਮੂਹਰੇ ਕੀ ਵੱਟੀ ਦਾ ਗਾ, ਉਹਦੇ ਮੂਹਰੇ ਸਾਡਾ ਕੀ ਵੱਟੀ ਦਾ ਜੀ।
ਹੂੰ
ਮੰਡੀਰ ਜਦੋਂ ਸੱਦ ਲੈਂਦਾ ਬਾਹਰੋਂ ਬੰਦੇ, ਜੇ ਤਾਂ ਉਹ ਇਕੱਲਾ ਹੋਵੇ ਤਾਂ ਜੀ ਇਕੱਲੇ ਨੂੰ ਤਾਂ ਫਿਰ ਕੌਣ ਛੱਡਦਾ ਗਾ, ਜਦੋਂ ਇੰਨੇ ਸੱਦ ਲੈਂਦਾ ਇੰਨਿਆਂ ਦੇ ਮੂਹਰੇ ਜੀ ਕੀ ਬਣਦਾ ਸਾਡੇ ਬੰਦਿਆਂ ਦਾ ਹੈਂ।
ਹੂੰ ਹੂੰ ਕਿੰਨੇ ਬੰਦੇ ਸੀ ਜਿਹੜੇ ਰਾਤ ਆਉਂਦੇ ਆ?
ਹਾਂਜੀ। ਉਹ ਜੀ ਹੋਣਗੇ ਜੀ ਪੰਜਾਹ ਸੱਠ ਜਾਣੇ।
ਪੰਜਾਹ ਸੱਠ ਬੰਦੇ ਸੀ ਜਿਹੜੇ ਰਾਤ ਨੂੰ ਆਉਂਦੇ ਆ ਜੀ।
ਹਾਂਜੀ ਹਾਂਜੀ।
ਜਿਹੜੇ ਘਟਨਾ ਦਿੱਤੀ ਜੋ ਬੰਦੇ ਕੁਛ ਸਿਆਣੇ ਗਏ ਵੀ ਤੁਹਾਡੇ ਪਿੰਡ ਦੇ ਬਾਹਰੋਂ?
ਨਹੀਂ ਜੀ, ਅਸੀਂ ਹੈ ਨਹੀਂ ਸੀਗੇ ਜੀ ਉਦੋਂ, ਪਿੰਡ ਦੇ ਵੀ ਸੀਗੇ ਜੀ ਵਿੱਚ ਚਾਰ ਜਾਣੇ। ਹੂੰ।
ਨਹੀਂ, ਤੁਸੀਂ ਘਰੋਂ ਬਾਹਰ ਗਏ ਸੀ ਰਾਤ ਨੂੰ ਗਿਆਰਾਂ ਵਜੇ?
ਹਾਂਜੀ, ਅਸੀਂ ਜੀ ਬਾਹਰ ਉੱਠ ਗਏ ਸੀਗੇ ਡਰਦੇ।
ਤੂੰ ਕਾਰ ਅੱਛਾ, ਤੁਸੀਂ ਜਦੋਂ ਤੁਹਾਨੂੰ ਪਤਾ ਲੱਗਦਾ ਤੁਸੀਂ ਘਰ ਛੱਡ ਕੇ ਚਲੇ ਜਾਂਦੇ ਆ।
ਹਾਂ, ਹਾਂਜੀ ਹਾਂਜੀ, ਅਸੀਂ ਜੀ ਆਪਦੀ ਜਾਨ ਬਚਾਉਣੀ ਸੀਗੀ, ਅਸੀਂ ਆਖਿਆ ਵੀ ਸਾਡਾ ਘਰ ਦਾ ਤਾਂ ਚੱਲ ਵੇਖੀ ਜਾਊ, ਵੀ ਆਪਦੀ ਜਾਨ ਬਚਾ ਲਈਏ, ਆਪਦੇ ਬੱਚੇ ਬਚਾ ਲਈਏ।
ਹੂੰ ਤੁਹਾਡੇ ਬੰਦਿਆਂ ਦੇ ਸੱਟਾਂ ਕਿੰਨੀਆਂ ਕਾ?
ਹਾਂਜੀ। ਨਹੀਂ ਜੀ, ਸੱਟ ਤਾਂ ਨਹੀਂ ਕਿਸੇ ਦੇ ਜੀ, ਘਰ ਹੀ ਬਸ ਤਬਾਹ ਕਰਤੇ ਸਾਡੇ।
ਘਰ ਹੀ ਹੈ।
ਹਾਂਜੀ ਹਾਂਜੀ ਹਾਂਜੀ, ਆਹ ਸੀ ਮੇਰੇ ਘਰ ਵਾਲਾ ਖੜਾ ਜੀ।
ਬੰਦੇ ਹੁਣ ਤੁਹਾਡੇ ਇੱਥੇ ਮੌਜੂਦ ਹੈਗੇ ਆ ਜੀ?
ਤੇ ਪਹਿਲਾਂ ਪਹਿਲਾਂ ਵੀ ਮਤਲਬ ਜਿਹੜੀ ਕੋਈ ਲੜਾਈ ਹੋਈ ਸੀ, ਤੁਹਾਨੂੰ ਤਾਂ ਪਤਾ ਲੱਗਿਆ, ਤੁਸੀਂ ਤਾਂ ਘਰੋਂ ਬਾਹਰ ਚਲੇ ਗਏ ਸੀਗੇ?
ਹਾਂਜੀ ਹਾਂਜੀ, ਲੜੀ ਜਾਂਦੇ ਸੀ ਜੀ, ਤਿੰਨ ਚਾਰ ਦਿਨ ਹੋ ਗਏ ਸੀ ਲੜਦਿਆਂ ਨੂੰ।
ਹੂੰ
ਠੀਕ ਹੈ।
ਹਾਂਜੀ।
ਲੜਾਈ ਦਾ ਕਾਰਨ ਕੀ ਹੈ?
ਇਹ ਜੀ ਚਿੱਟੇ ਤੇ ਬਸ ਜੀ ਰੋਕ ਰੱਖਦੇ ਸੀਗੇ, ਉਹ ਮੁੰਡਾ ਜਿਹੜਾ ਲੜਿਆ ਗੁਆਂਢੀਆਂ ਦਾ, ਉਹਦੇ ਪਿੱਛੇ ਜੀ ਆ ਸਾਡਾ ਦੂਜੇ ਘਰ ਵਾਲਾ ਦਾ ਮੁੰਡਾ ਗਿਆ ਛਡਾਉਣ, ਬਸ ਇੰਨੇ 'ਚ ਹੀ ਜੀ ਸਾਡੇ ਖਤ ਪੈ ਗਿਆ ਉਹ।
ਹੂੰ ਤੁਹਾਡੇ ਖਾਤੇ ਪੈ ਗਿਆ।
ਹਾਂਜੀ
ਮਤਲਬ ਜਿਹੜੇ ਆ ਜਿੰਨੇ ਘਰਾਂ ਦੇ ਵਿੱਚ ਅੱਗ ਲੱਗੀ ਹੈ, ਸਾਰੇ ਤੁਹਾਡੇ ਆਪਣੇ ਘਰ ਹੈ?
ਹਾਂਜੀ, ਸਾਰੇ ਆਪਦੇ ਹੀ ਹੈ ਜੀ।
ਮਤਲਬ ਤੁਹਾਡੇ ਸਕੇ ਸਕੀਬੀਲਾਂ ਦੇ ਘਰ ਹੈ ਇਹ?
ਨਹੀਂ ਜੀ, ਉਹ ਦੂਜੀ ਰਹਿ ਜਾਂਦੇ ਦੂਜੇ ਪੱਤੇ।
ਪੁਲਿਸ ਪ੍ਰਸ਼ਾਸਨ ਆਇਆ ਘਟਨਾ ਤੋਂ ਬਾਅਦ, ਕਿੰਨੇ ਚਿਰ ਬਾਅਦ ਆ ਜਾਂਦਾ ਪੁਲਿਸ ਪ੍ਰਸ਼ਾਸਨ?
ਹਾਂ।
ਪੁਲਿਸ ਜੀ ਪਤਾ ਨਹੀਂ ਆਪਾਂ ਨੂੰ ਤਾਂ, ਅਸੀਂ ਤਾਂ ਜੀ ਬਾਹਰ ਉੱਠ ਗਏ ਸੀਗੇ, ਇੱਥੇ ਰਹੇ ਹੀ ਨਹੀਂਗੇ।
ਹੁਣ ਤੇ ਜਦੋਂ ਆਈ ਸੀ ਪੁਲਿਸ ਪ੍ਰਸ਼ਾਸਨ, ਉਹਨਾਂ ਨੇ ਵਿਸ਼ਵਾਸ ਕੀ ਦਵਾਇਆ? ਤੁਸੀਂ ਉਦੋਂ ਤੁਹਾਨੂੰ ਮਿਲੇ?
ਹਾਂਜੀ ਹਾਂਜੀ ਆਏ।
ਕੀ ਕੀ ਕਿਹਾ ਪੁਲਿਸ ਪ੍ਰਸ਼ਾਸਨ ਨੇ?
ਅਸੀਂ ਜੀ- ਉਹਨਾਂ ਨੇ ਜੀ ਇਹੀ ਕਿਹਾ ਵੀ ਅ, ਤੁਸੀਂ ਵੀ ਕਾਹਦੇ ਪਿੱਛੇ ਤੁਹਾਡੇ ਨਾਲ ਅੱਗ ਲਾਈ ਹੈ, ਵੀ ਕਿਵੇਂ ਵਾਪਰਿਆ। ਅਸੀਂ ਦੱਸਤਾ ਵੀ ਜੀ ਸਾਡਾ ਤਾਂ ਕੋਈ ਲੱਲਾ ਖੱਖਾ ਹੀ ਨਹੀਂ ਸੀਗਾ, ਵੀ ਕੋਈ ਮੇਰਾ ਬੰਦਾ ਨਹੀਂ ਗਿਆ, ਕੋਈ ਮੇਰਾ ਮੁੰਡਾ ਨਹੀਂ ਗਿਆ ਲੜਾਈ ਦੇ ਵਿੱਚ, ਵੀ ਸਾਡੇ ਅਸੀਂ ਤਾਂ ਵੇਖ ਨਾ ਕਿ ਸਾਡਾ ਘਰ ਵੀ ਉਜਾੜਤਾ ਉਹਨਾਂ ਨੇ।
ਹੂੰ ਹੂੰ ਜੀ।
ਹਾਂਜੀ, ਆਹੀ।
ਹਾਂਜੀ ਭੈਣ ਜੀ, ਤੁਹਾਡਾ ਘਰ ਵੀ ਹੈ ਇਹ?
ਇਹ ਮੇਰੀ ਬੇਟ ਹੋਈ ਹੈ ਜੀ।
ਤੁਹਾਡਾ ਪਿੰਡ ਕਿਹੜਾ?
ਸਾਡਾ ਪਿੰਡ ਆਹੀ ਹੈ ਜੀ, ਮੇਰਾ ਘਰ ਦੂਰ ਆ, ਝੋਲੀ ਪਾ ਕੇ ਮੈਂ ਲਈ ਹੈ, ਮੇਰੀ ਭਤੀਜੀ ਹੈ ਜੀ।
ਜੀ ਜੀ।
ਹਾਂਜੀ, ਤੇ ਇਹ ਵੈਸੇ ਜੀ ਇਸ ਤਾਂ ਹੀ ਸੁਣਿਆ ਸੀ ਵੀ ਬੱਚਾ ਲੜਦਾ ਸੀ ਵੀ ਤੁਸੀਂ ਚਿੱਟਾ ਵੇਚਦੇ ਆ, ਵੀ ਤੁਸੀਂ ਕਿਸੇ ਦੇ ਦੋ ਪੁੱਤ ਆ, ਕਿਸੇ ਦੇ ਇੱਕ ਆ ਜੀ।
ਕਿਵੇਂ ਦੇਖਦੇ ਹੋ ਤੁਸੀਂ? ਹੂੰ
ਇਹ ਬਸ ਆਹੀ ਇੱਥੋਂ ਲੜਾਈ ਵੱਧ ਗਈ ਜੀ।
ਹੂੰ
ਹਾਂਜੀ, ਸਾਡਾ ਤਾਂ ਫਿਰ ਦੂਰ ਘਰ ਹੈ ਜੀ, ਸਾਨੂੰ ਕੋਈ ਪਤਾ ਨਹੀਂ ਲੱਗਿਆ, ਮੈਨੂੰ ਤਾਂ ਇੱਕ ਵਜੇ ਪਤਾ ਲੱਗਿਆ ਜੀ।
ਜੀ। ਕੀ ਲੱਗਦਾ ਕਿੰਨੇ ਕੁ ਪੈਸੇ ਦਾ ਨੁਕਸਾਨ ਹੋ ਗਿਆ ਹੋਊ ਜਿਹੜਾ ਇਹਨਾਂ ਦਾ ਹੋਇਆ ਇਸ ਵਕਤ?
ਇਹਨਾਂ ਦਾ ਤਾਂ ਕੋਈ ਹੋ ਗਿਆ ਸੱਠ ਸੱਤਰ ਦਾ ਜੀ।
ਸੱਠ ਸੱਤਰ ਹਜ਼ਾਰ ਦੇ ਨੁਕਸਾਨ ਨਹੀਂ, ਜਿਹੜੇ ਨਹੀਂ ਪਿੱਛੇ ਨੁਕਸਾਨ ਜ਼ਿਆਦਾ ਲੱਗਦਾ ਤੁਸੀਂ।
ਹਾਂਜੀ, ਘਰ ਦਾ ਪਾ ਕੇ ਲੈ ਗਈ ਤਾਂ ਲੱਖਾਂ ਦਾ ਹੀ ਹੋ ਗਿਆ ਜੀ। ਹੂੰ।
ਇੱਕ ਕਿਹੜਾ ਉਹ ਪਰਿਵਾਰ, ਹੋਰ ਕਿਹੜਾ ਪਰਿਵਾਰ ਹੈ ਜਿਹਦੇ ਘਰੇ ਦਾਜ ਦਾ ਸਮਾਨ ਬਣਿਆ ਸੀ?
ਸਾਡੇ ਹੀ ਸੀ ਜੀ।
ਤੁਹਾ ਤੇ
ਇਹਦਾ ਹੀ ਸੀ ਜੀ, ਕੁੜੀ ਦਾ ਬਣਾਈ ਬੈਠੀ।
ਮੇਰੀ ਕੁੜੀ ਹੈ ਜੀ ਪੰਦਰਾਂ ਸੋਲਾਂ ਸਾਲਾਂ ਦੀ।
ਹੂੰ
ਹਾਂਜੀ, ਸਾਡੇ ਤਾਂ ਜੀ ਪਾਉਣ ਨੂੰ ਲੀੜੇ ਵੀ ਨਹੀਂ ਰਹੇਗੇ ਗਲ 'ਚ, ਉਹੀ ਹੈ ਜਿਹੜੇ ਗਲ 'ਚ ਪਾਏ ਹੈਗੇ।
ਹੂੰ
ਢੋਲੀਆਂ ਸਾਡੀਆਂ ਲੈ ਗਏ ਸਿਲੰਡਰ ਵਾਲੀਆਂ ਪੱਟ ਕੇ ਜੀ, ਕੁਛ ਵੀ ਨਹੀਂ ਜੀ ਸਾਡਾ ਤਾਂ, ਸਾਡਾ ਮਸ਼ੀਨਾਂ ਸਾਰੇ ਕੂਲਰ ਪੱਖੇ ਭੰਨ ਤੇ।
ਹੂੰ ਕੁੜੀ ਦਾ ਜਿਹੜਾ ਵਿਆਹ ਦਾ ਸਮਾਨ ਸੀ ਉਹ ਪੇਟੀ ਦੇ ਵਿੱਚ ਪਿਆ ਸੀ, ਬਣਾ ਕੇ ਰੱਖਿਆ?
ਹਾਂਜੀ ਹਾਂਜੀ, ਪੇਟੀ 'ਚ ਤੇ ਅਲਮਾਰੀ 'ਚ ਜੀ।
ਹੂੰ ਉਹ ਸੜ ਕੇ ਸਾਰਾ ਸੁਆਹ ਹੋ ਗਿਆ।
ਹਾਂਜੀ ਹਾਂਜੀ, ਸਵਾਹ ਹੋ ਗਿਆ ਜੀ। ਲੋਨ ਕਰਾਇਆ ਸੀ ਜੀ ਚਾਲੀ ਹਜ਼ਾਰ ਦਾ, ਉਹ ਵੀ ਲੈ ਗਏ ਜੀ ਉਹ ਕੱਢ ਕੇ।
ਹੂੰ ਵਿਆਹ ਨੂੰ ਕਿੰਨਾ ਟਾਈਮ ਰਹਿੰਦਾ ਵਿਆਹ ਜਿਹੜਾ ਕਰ
ਹਾਂ। ਨਾ ਜੀ, ਵਿਆਹ ਨਹੀਂ ਸੀ ਹਲੇ ਕਰਨਾ, ਵੀ ਊਈਂ ਵੀ ਬਣਾ ਕੇ ਰੱਖਿਆ ਸੀ ਜੀ।
ਜੀ ਬਣਾ ਬਣਾ ਕੇ ਰੱਖਿਆ?
ਹਾਂਜੀ ਹਾਂਜੀ, ਮੈਂ ਤਾਂ ਜੀ ਚਾਰ ਘਰਾਂ ਦੇ ਕੰਮ ਕਰਦੀ, ਗੋਹਾ ਕੂੜਾ ਤੇ ਵੀ ਐਂ ਜ਼ਿਮੀਂਦਾਰਾਂ ਦੇ ਕੰਮ ਕਰਕੇ ਵੀ ਬਣਾਉਂਦੀ ਰਹਿੰਦੀ ਸੀਗੀ ਕਾ ਦਾਜ ਕੁੜੀ ਦਾ।
ਹੂੰ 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 ਜੀ।
ਹਾਂਜੀ। ਹੂੰ।
ਉਮੀਦਾਂ ਤੇ ਪਾਣੀ ਫਿਰ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਕੁੜੀ ਦੇ ਦਾਜ ਦਾ ਸਮਾਨ ਸੀ, ਇੱਕ ਵਾਰੀ ਦਿਖਾ ਦਿਓ ਨਾ, ਇੱਧਰ ਆ ਜਾਓ ਇੱਕ ਵਾਰੀ। ਜਿਹੜਾ ਦਾਜ ਦਾ ਸਮਾਨ ਸੀ ਪੇਟੀ ਦੇ ਵਿੱਚ ਜੋੜ ਕੇ ਰੱਖਿਆ ਸੀ ਵੀ ਕੁੜੀ ਵੱਡੀ ਹੋਊਗੀ, ਉਹਦਾ ਸਮਾਨ ਆ ਮੈਂ ਬਣਾ ਬਣਾ ਕੇ ਗਰੀਬਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਉਸਨੇ ਜੋੜ ਕੇ ਰੱਖਿਆ ਹੋਇਆ ਸੀ ਕਿ ਵੱਡੀ ਲੜਕੀ ਹੋਊਗੀ ਤੇ ਮੈਂ ਉਸ ਦਾ ਵਿਆਹ ਕਰੂੰਗੀ। ਫਰਿੱਜਾਂ ਵੇਖ ਲਓ, ਆ ਪ੍ਰੈਸਾਂ, ਸੌਰੀ ਪ੍ਰੈਸ ਪਈ ਆ, ਜੋ ਵੀ ਭਾਂਡਾ ਟਿੰਡਾ, ਉਧਰ ਪਾਣੀ ਵਾਲੀ ਟੈਂਕੀ ਦਿਖਾਓ ਅਗਲੇ ਕੈਮਰੇ ਨੂੰ, ਸਾਰਾ ਜੋ ਵੀ ਸਮਾਨ ਆ ਸਾਰਾ ਜੋ ਉਹਨਾਂ ਦੇ ਆਇਆ ਅੱਗੇ ਸਾਰਾ ਸੜ ਕੇ ਸੁਆਹ ਹੋ ਗਿਆ। ਸਮਾਨ ਪਿਆ ਇੱਧਰ, ਸਮਾਨ ਦੇ ਵੇਖ ਲਓ ਅਜੇ ਵੀ ਅੱਗ ਲੱਗੀ ਪਈ ਆ, ਧੁਖੀ ਜਾਂਦੀ ਆ। ਗਦੈਲੇ, ਲੀੜੇ, ਕੱਪੜੇ ਜੋ ਨਵੇਂ ਸੀ, ਕੱਪੜੇ ਪਾਉਣ ਵਾਲੇ ਸੀ, ਚਾਹੇ ਵਿਛਾਉਣ ਵਾਲੇ ਸੀ, ਚਾਹੇ ਸਰਦੀ 'ਚ ਉੱਤੇ ਲੈਣ ਵਾਲੇ ਸੀ, ਚਾਹੇ ਗਰਮੀ ਵਾਲੇ ਸੀ, ਉਹ ਸੜ ਕੇ ਸੁਆਹ ਹੋ ਗਏ ਨੇ। ਸਿਲੰਡਰ, ਚੁੱਲ੍ਹਾ ਇੱਧਰ, ਮੈਂ ਕਹਿੰਦਾ ਵੀ ਕੋਈ ਵੀ ਆਈਟਮ ਨਹੀਂ ਜਿਹੜੀ ਬਚੀ ਹੋਵੇ। ਇੱਧਰਲੇ ਪਾਸੇ ਟਰੰਕ ਆ ਜਿਹਦੇ ਵਿੱਚ ਕੋਈ ਕੱਪੜੇ ਸੀ ਜਾਂ ਕੋਈ ਉਹਨਾਂ ਦਾ ਕੀਮਤੀ ਸਮਾਨ ਸੀ ਵਿੱਚ। ਇੱਧਰ ਵੇਖੋ ਵੀ ਆਹ ਜਿਹੜੇ ਹੁਣ ਤੁਸੀਂ ਵੇਖ ਰਹੇ ਹੋ ਦਰਵਾਜ਼ੇ ਦੀਆਂ ਤਸਵੀਰਾਂ ਵੇਖੋ, ਕੁਛ ਵੀ ਸਮਾਨ ਨਹੀਂ ਬਚਿਆ, ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਅੰਦਰਲੇ ਪਾਸੇ ਮੰਜਾ, ਟਿੰਡਾ, ਜੋ ਵੀ ਆਇਆ ਸਮਾਨ ਪਿਆ ਨੂੰ। ਇੱਧਰ ਆ ਵੇਖੋ, ਇਹਦੇ ਵਿੱਚ ਕਿੰਨੀਆਂ ਭਾਰੀ ਚੀਜ਼ਾਂ ਵੱਜੀਆਂ ਹੋਣਗੀਆਂ। ਚੁੱਲ੍ਹੇ ਦੇ ਉੱਪਰ ਪਤੀਲਾ ਪਿਆ ਸੀ। ਇੱਕ ਵੀ ਚੀਜ਼ ਨਹੀਂ ਅਸੀਂ ਕਹਿ ਸਕਦੇ ਵੀ ਜਿਹੜੀ ਬਚੀ ਹੋਵੇ, ਕੋਈ ਭਾਂਡਾ ਬਚ ਗਿਆ ਹੋਵੇ, ਕੋਈ ਪਾਣੀ ਧਾਣੀ ਵਾਲੀ ਚੀਜ਼ ਬਚ ਗਈ ਹੋਵੇ, ਕੁਛ ਨਹੀਂ ਬਚਿਆ, ਸਭ ਸੜ ਕੇ ਸੁਆਹ ਹੋ ਗਏ ਨੇ। ਇੱਧਰਲੇ ਪਾਸੇ ਦਿਖਾ ਦਿਓ, ਇਹਦੇ ਹੀਟਰ ਪਏ ਨੇ, ਜੋ ਵੀ ਚੀਜ਼ ਆਈ ਸਾਰੀ ਸੜ ਕੇ ਸੁਆਹ ਹੋ ਗਈ ਆ।
ਹੋਰ ਵੀ ਤਸਵੀਰਾਂ ਜੇ ਦੂਸਰੇ ਘਰਾਂ ਦੀਆਂ ਇੱਧਰ ਦਿਖਾ ਦਿਓ। ਰਸੋਈਆਂ, ਪਹਿਲੀ ਤਸਵੀਰ ਰਸੋਈ ਵਿਖਾਈ ਸੀ ਤੇ ਇਹ ਰਸੋਈ ਦੀਆਂ ਵੇਖੋ, ਜਿਹੜੀਆਂ ਟੀਨਾਂ ਸੀ, ਜਦੋਂ ਅੱਗ ਲੱਗ ਜੀ ਆ ਉਹ ਵੀ ਚੂਰਾ ਬਣ ਜਾਂਦੀਆਂ, ਅੰਦਰਲੇ ਪਾਸੇ ਸਾਰੀਆਂ ਟੁੱਟ ਜਾਂਦੀਆਂ। ਅੰਦਰ ਜਾ ਕੇ ਹੋਰ ਵੀ ਤੁਹਾਨੂੰ ਦੂਸਰੇ ਘਰਾਂ ਦੀਆਂ ਤਸਵੀਰਾਂ ਦਿਖਾ ਦਾਂਗੇ। ਉਧਰਲੇ ਪਾਸੇ ਟੈਂਕੀਆਂ ਸੀ, ਵਾਸ਼ਿੰਗ ਜੋ ਹੱਥ ਧੋਣ ਵਾਲੇ ਵਾਸ਼ਗੇਸ਼ਨ ਸੀ, ਉਹ ਵੀ ਤੋੜ ਦਿੱਤੇ ਆ। ਜੋ ਵੀ ਚੀਜ਼ ਆਈ ਕੁਛ ਕੁਛ ਨਹੀਂ ਛੱਡਿਆ, ਸਭ ਚੀਜ਼ਾਂ ਉਹਨਾਂ ਨੇ ਭੰਨ ਦਿੱਤੀਆਂ। ਆ ਕੰਧਾਂ ਸੀ, ਕੰਧਾਂ ਵੀ ਵੇਖੋ ਤੁਸੀਂ, ਕੰਧਾਂ ਦੇ ਜਿਹੜੇ ਉੱਪਰਲੇ ਪਾਸੇ ਰਤੇ ਸੀ ਉਹ ਵੀ ਪੱਟ ਦਿੱਤੇ ਆ। ਸਾਈਕਲ ਆ, ਸਾਈਕਲ ਤੋੜਤਾ। ਜੋ ਵੀ ਚੀਜ਼ ਉਹਨਾਂ ਦੇ ਮੂਹਰੇ ਆਈ ਗਈ, ਉਹਨਾਂ ਨੇ ਕੁਛ ਨਹੀਂ ਛੱਡੀ। ਪਾਣੀ ਵਾਲੀ ਚਾਹੇ ਮੋਟਰ ਹੋਵੇ, ਚਾਹੇ ਟੈਂਕੀ ਹੋਵੇ, ਚਾਹੇ ਵਾਸ਼ ਬੇਸਿਨ ਹੋਵੇ, ਚਾਹੇ ਜੋ ਵੀ ਸਮਾਨ ਉਹਨਾਂ ਦੇ ਮੂਹਰੇ ਆਉਂਦਾ ਗਿਆ, ਸਰ ਉਹਨਾਂ ਨੇ ਚੱਕਣਾ ਚੂਰ ਕਰਤਾ। ਤਸਵੀਰਾਂ ਦਿਖਾ ਦੇ, ਘਰ ਦੇ ਵਿੱਚ ਇਸ ਵਕਤ ਲੋਕ ਪਹੁੰਚੇ ਹੋਏ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋਏ ਨੇ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਕੋਈ ਗੱਲਬਾਤ ਅੱਗੇ ਨਹੀਂ ਕਰ ਰਿਹਾ। ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਹਰੇਕ ਬੰਦਾ ਗੱਲ ਨਹੀਂ ਕਰਦਾ ਕੈਮਰੇ ਦੇ ਅੱਗੇ ਆ ਕੇ, ਲੋਕ ਡਰੇ ਹੋਏ ਆ। ਗੱਲਬਾਤ ਵੀ ਕਰਾਂਗੇ ਜੋ ਸਾਡੇ ਨਾਲ ਲੋਕ ਜੁੜੇ ਨੇ ਪਿੰਡ ਦਾਨ ਸਿੰਘ ਵਾਲੇ ਦੇ, ਇਹ ਕੋਠੇ ਆ ਬਾਬਾ ਜੀਵਨ ਸਿੰਘ ਵਾਲੇ, ਉੱਥੋਂ ਦੇ ਲੋਕ ਨੇ। ਤੁਹਾਡੇ ਵੀ ਮਾਤਾ ਘਰ ਆਏ? ਤੁਹਾਡਾ ਸੀ ਜੀ। ਰਾਤ ਨੂੰ ਜਦੋਂ ਉਹ ਬੰਦੇ ਆਉਂਦੇ ਆ, ਤੁਸੀਂ ਘਰੇ ਹੈਗੇ ਸੀ ਉਦੋਂ?
ਨਹੀਂ, ਐਸੀ ਹਣੀ ਜੀ ਜੀ ਅਸੀਂ ਤਾਂ ਟਲ ਗਏ ਸੀਗੇ।
ਹੂੰ ਟਲ ਗਏ।
ਹਾਂ, ਲੜਾਈ ਨੂੰ ਵੇਖ ਕੇ, ਲੜਾਈ ਨੂੰ ਕਈ ਦਿਨ ਹੋ ਗਏ ਸੀ ਹੁੰਦੀ ਨੂੰ।
ਹੂੰ ਨਹੀਂ, ਜਿਹੜੇ ਕਈ ਦਿਨ ਤੁਸੀਂ ਦੱਸਦੇ ਲੜਾਈ ਨੂੰ ਹੁੰਦੇ ਸੀ, ਵੀ ਕਾਰਨ ਕਿਉਂ ਹੋ ਰਹੀ ਸੀ ਕਈ ਦਿਨਾਂ ਦੀ?
ਉਹ ਦੋ ਘਰ ਲੜਦੇ ਸੀ ਆਪਸ ਦੀ, ਤੇ ਉਹਦੇ ਵਿੱਚ ਮੇਰਾ ਭਤੀਜਾ ਸੀ ਨਾਲ, ਤੇ ਨਾ ਕੀ ਲੈਂਦੇ ਆ, ਉਹ ਮੇਰਾ ਵੀ ਘਰ ਉਜਾੜ ਗਏ ਨਾਲ।
ਹੂੰ ਹੂੰ ਹੂੰ
ਨਹੀਂ, ਤੁਹਾਡਾ ਭਤੀਜਾ ਮਤਲਬ ਉਹਨਾਂ ਦੇ ਵਿੱਚ ਸੀਗਾ ਛਡਾਉਣ ਵਾਲੇ ਚ?
ਛਡਾਉਣ ਵਾਲਾ, ਹਾਂ, ਛਡਾਉਣ ਲੱਗਿਆ ਗਿਆ ਸੀਗਾ।
ਅੱਛਾ ਅੱਛਾ।
ਇਹ ਲੜਾਈ ਨੂੰ ਤੂੰ ਤੂੰ ਮੈਂ ਮੈਂ ਹੁੰਦੀ ਨੂੰ ਕਿੰਨੇ ਟਾਈਮ ਹੋ ਗਿਆ ਸੀ, ਕਿੰਨੇ ਕੁ ਦਿਨ ਹੋ ਗਏ ਸੀ?
ਤਿੰਨ ਚਾਰ ਦਿਨ ਹੋ ਗਏ।
ਤਿੰਨ ਚਾਰ ਦਿਨ। ਜਦੋਂ ਆਪਾਂ ਪਿੰਡ ਲੈਵਲ ਤੇ ਵੀ ਕਈ ਇਕੱਠੇ ਕਰਦੇ ਲੋਕ, ਪਿੰਡ ਦੀ ਪੰਚਾਇਤ ਹੁੰਦੀ ਆ, ਚਲੋ ਬਹਿ ਕੇ ਤੁਹਾਡਾ ਸਮਝੌਤਾ ਕਰਾ ਦਿੰਦੇ ਆ, ਰਾਜੀਨਾਮਾ ਕਰਾ ਦਿੰਦੇ ਆ, ਜਾਂ ਕੋਈ ਥਾਣੇ ਵੀ ਇਤਲਾਹ ਦਿੱਤੀ ਜਾਂਦੀ, ਕੋਈ ਇਹੋ ਜਿਹਾ ਗੱਲ ਹੋਈ ਬਾਤ?
ਅਸੀਂ ਤਾਂ ਕੰਮ ਵਾਲੇ ਬੰਦੇ ਆ ਜੀ, ਤੜਕੇ ਉੱਠ ਜਾਂਦੇ, ਆਥਣੇ ਆਉਣੇ, ਆਪਦੇ ਕੰਮ ਦੇ ਲਾਲਚੀ ਬੰਦੇ ਆ।
ਹੂੰ ਜਦੋਂ ਉਹ ਬੰਦੇ ਤੁਹਾਡੇ ਘਰੇ ਆਉਂਦੇ ਆ ਤੇ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਬੰਦੇ ਆ ਰਹੇ ਆ, ਆਪਾਂ ਭੱਜ ਜਾਈਏ?
ਭੱਜ ਗਏ ਜੀ ਉਹ, ਨਾ ਕੀ ਲੈਂਦੇ, ਸਾਨੂੰ ਪਤਾ ਲੱਗ ਗਿਆ ਸੀ ਪਹਿਲਾਂ, ਬੁੜੀਆਂ ਦੱਸਦੀਆਂ ਸੀ ਵੀ ਅੱਜ ਉਹ ਆਂਦੇ ਸੀਗੇ ਅਸੀਂ ਘਰਾਂ ਨੂੰ ਅੱਗ ਲਾਵਾਂਗੇ, ਉਹਨਾਂ ਨੇ ਅੱਗ ਲਾਤੀ।
ਹੂੰ
ਵਾਰਨਿੰਗ ਦੇ ਗਏ ਜੀ ਪਹਿਲਾਂ ਸਾਨੂੰ ਸਾਨੂੰ ਬੁੜੀਆਂ ਨੇ ਦੱਸਿਆ ਸੀਗਾ।
ਤੁਹਾਨੂੰ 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 ਵਾਰਨਿੰਗ ਦੇ ਗਏ ਸੀ?
ਹਾਂ, ਬੁੜੀਆਂ ਨੂੰ ਦੱਸਿਆ ਜੀ।
ਤੁਸੀਂ ਫਿਰ ਉਹ ਬੰਦੇ ਜ਼ਿਆਦੇ ਹੋਣ ਕਰਕੇ ਭੱਜ ਗਏ ਘਰ ਛੱਡ ਕੇ?
ਸਾਜੀ ਆਖਿਆ ਜੀ ਆਪਦੀ ਜਾਨ ਬਚਾਈਏ, ਤਾਂ ਹੀ ਉਹ ਪਾਸੇ ਹੋ ਗਏ ਜੀ।
ਹੂੰ ਜੀ।
ਹਾਂ,
ਤੁਹਾਨੂੰ ਪਤਾ ਲੱਗ ਗਿਆ ਸੀ ਪਹਿਲਾਂ?
ਹਾਂਜੀ, ਇਹ ਤਾਂ ਫਿਰ ਅਸੀਂ ਜਾਨ ਹੀ ਬਚਾਈ।
ਹਾਂਜੀ, ਉਹ ਜੀ ਕੋਠੇ ਤੇ ਚੜੇ ਫਿਰਦੇ ਸੀ ਜੀ, ਜਿਹੜੇ ਉਹ ਮੁੰਡੇ ਦੇ ਨਾਲ ਰਹਿੰਦੇ ਆ ਮੰਡੀਰ, ਉਹਨਾਂ ਨੇ ਕਹਿਤਾ ਵੀ ਅਸੀਂ ਵੀ ਅੱਜ ਘਰ ਘਰ ਨੂੰ ਅੱਗ ਲਾਵਾਂਗੇ।
ਹੂੰ
ਹਾਂਜੀ, ਉਹ ਸਾਹਮਣੇ ਕੋਠਿਆਂ ਤੇ ਜੀ ਸਾਨੂੰ ਦੀਂਦੇ ਸੀਗੇ ਉਹ ਫਿਰਦੇ।
ਹੂੰ
ਹਾਂਜੀ, ਅਸੀਂ ਆਪ- ਆਪਦੀ ਜਾਨ ਬਚਾ ਲਈ ਜੀ, ਅਸੀਂ ਆਖਿਆ ਆਪਦੇ ਬੱਚੇ ਬਚਾ ਲਈਏ ਵੀ ਘਰ ਨੂੰ ਵੇਖੀ ਜਾਊਗੀ, ਵੀ ਜਿਹੜਾ ਕੁਛ ਕਰਨਗੇ ਵੇਖੀ ਜਾਊਗੀ।
ਜਦੋਂ ਇਹੋ ਜਿਹੀ ਘਟਨਾ ਵਾਪਰੀ, ਨਗਰ ਤੁਹਾਡਾ ਬਹੁਤ ਵੱਡਾ ਨਗਰ ਇਕੱਠਾ ਹੋ ਕੇ ਨਹੀਂ ਆਇਆ ਉਦੋਂ?
ਨਹੀਂ ਜੀ, ਕੌਣ ਆਉਂਦਾ ਜੀ ਕਿਰਪਾਨਾਂ ਮੂਹਰੇ ਤੇ ਡਾਂਗਾ ਮੂਹਰੇ, ਉਹਨਾਂ ਮੂਹਰੇ ਕੀ ਬਣਦਾ? ਸੌ ਬੰਦਾ ਸੀਗਾ ਉਹ ਤਾਂ ਜੀ।
ਹੂੰ ਹੂੰ
ਹੈਂ, ਹਾਂ, ਤੜਕੇ ਦੇ ਜੀ ਸਾਡੇ ਨਾਲ ਆ ਭੈਣ ਭਰਾ ਖੜੇ ਹੈਗੇ।
ਜੀ ਜੀ।
ਹੂੰ ਹੂੰ।
ਇੱਧਰ ਪੁੱਛਦੇ ਆ ਗਿਆਨੀ ਜੀ ਤੋਂ, ਬਾਪੂ ਜੀ ਕਿਵੇਂ ਦੇਖੋਗੇ ਜਿਹੜਾ ਇਹ ਕਹਿੰਦੇ ਘਟਨਾਕ੍ਰਮ ਹੋਇਆ ਸਾਰਾ, ਕਹਿੰਦੇ ਇੱਕ ਨਸ਼ੇ ਨੂੰ ਲੈ ਕੇ ਹੋਇਆ ਸਾਰਾ ਜੀ?
ਨਸ਼ੇ ਨੂੰ ਲੱਗੇ ਹੋਏ ਜੀ।
ਹੂੰ
ਉਹਨੇ ਕਹਦਾ ਮੁੰਡੇ ਨੇ ਵੀ ਤੂੰ ਚਿੱਟਾ ਵੇਚਦਾ।
ਹੂੰ
ਉਹ ਤਾਂ ਮੈਨੂੰ ਆਇਆ ਚਿੱਟਾ ਵੀ ਮੈਂ ਮਨ ਕਿਉਂ ਚਿੱਟੇ ਤੋਂ ਕਹਦਾ ਵੀ ਤੂੰ ਰੋ ਵੇਚਦਾ। ਉਸ ਲੜ ਪਏ, ਉਹ ਕਰੇ ਛੜਾਉਣ ਨੂੰ ਜਾਵੜ ਦੋਸਤੀ ਹੁੰਦੀ ਹੈ, ਛੜਾਉਣ ਜਾਵੜ ਦੇ ਮੁੰਡੇ ਛੜਾਉਣ ਕਰਕੇ ਬਸ ਇਹਨਾਂ ਦੇ ਕਰਾਉਣ ਲੱਗੇ, ਦੂਜੇ ਨੂੰ ਅੱਗ ਲਾ ਗਈ।
ਹੂੰ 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 ਹੋਈ ਨਸ਼ੇ ਨੂੰ ਲੈ ਕੇ ਆ।
ਲੜਾਈ ਦੋ ਤਰ੍ਹਾਂ ਦੀ ਆਪਸ ਵਿੱਚ। ਨਸ਼ੇ ਨੂੰ ਲੱਗੇ ਹੋਈ, ਚਿੱਟੇ ਨੂੰ ਲੱਗੇ ਹੋਈ ਹੈ।
ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ ਵੀ ਨਸ਼ਾ ਬੰਦ ਕਰਾਤਾ, ਨਸ਼ਾ ਬੰਦ ਹੋ ਜਾਊਗਾ। ਜੇ ਹੂੰ
ਸਰਕਾਰ ਦੇ ਫੁੱਟ ਦਾ ਪਿਆ ਜੀ ਇਹ। ਕੋਈ ਨਸ਼ਾ ਸਰਕਾਰ ਬੰਦ ਨਹੀਂ ਕਰਾਈ, ਨਸ਼ਾ ਸਰਕਾਰ ਆਪ ਹੀ ਖੁਦ ਜਾ ਰਹੀ ਹੈ ਇਹ।
ਹੂੰ ਹੂੰ
ਹਾਂ, ਸਿੱਧੀ ਗੱਲ ਕਹਿਣੀ ਅਸੀਂ ਤਾਂ। ਤੇ ਨਸ਼ਾ ਨਾ ਵਿਕਦਾ ਤਾਂ ਇੰਨਾ ਕੁ ਨੁਕਸਾਨ ਸਾਡੇ ਪਿੰਡ 'ਚ ਕਿਉਂ ਹੁੰਦਾ?
ਹੂੰ ਕਿੰਨੇ ਘਰਾਂ ਨੂੰ ਅੱਗ ਲੱਗੀ ਬਾਪੂ ਜੀ?
ਅੱਠ ਘਰਾਂ ਨੂੰ।
ਅੱਠ ਘਰਾਂ ਨੂੰ ਨਿਸ਼ਾਨਾ ਬਣਾਇਆ। ਜਾਣੀ ਕਿ ਜੇ ਗੱਲ ਕਰੀਏ ਕੋਈ ਵੀ ਸਮਾਨ ਨਹੀਂ ਇਸ ਵਕਤ ਬਚਿਆ। ਜੇ ਕੱਪੜੇ ਦੀ ਗੱਲ ਕਰੀਏ ਜਾਂ ਕੋਈ ਪਾਉਣ ਵਾਲਾ ਜਾਂ ਉੱਤੇ ਲੈਣ ਵਾਲਾ ਜਾਂ ਕੋਈ ਬਰਤਨ, ਭਾਂਡਾ ਟਿੰਡਾ, ਕੋਈ ਚਾਹ ਪਾਣੀ ਵਾਲਾ ਜਾਂ ਕੁਛ ਕੁਛ ਵੀ ਨਹੀਂ ਬਚਿਆ।
ਸਾਰਾ ਤਬਾਹ ਕਰਦਾ ਜੀ, ਤਬਾਹ ਸਾਰਾ ਕੁਛ, ਸਾਰਾ ਕੁਛ ਤਬਾਹ ਕਰਦਾ ਜਮਾਂ, ਕੁਛ ਨਹੀਂ, ਕੱਖ ਨਹੀਂ ਬਚਿਆ ਜਮਾਂ।
ਕੱਪੜੇ ਟਿੰਡੇ ਦੀ ਗੱਲ ਛੱਡੋ, ਦੂਸਰਾ ਸਮਾਨ ਜਿਹੜਾ ਕਮਰੇ ਆ ਵਿੱਚ ਬੈਠਣ ਵਾਲਾ ਉਹ ਵੀ ਨਹੀਂ ਛੱਡਿਆ, ਉਹ ਵੀ ਛੱਤਾਂ ਢਹਿ ਗਈਆਂ ਉੱਪਰ।
ਸਿਲੰਡਰ ਵੀ ਲੈ ਗਏ, ਭਾਂਡੇ ਲੈ ਗਏ, ਬੱਕਰੀਆਂ ਵੀ ਚੱਕ ਕੇ ਲੈ ਗਏ ਉਹ।
ਬੱਕਰੀਆਂ ਵੀ ਲੈ ਗਏ?
ਹਾਂ, ਲੈ ਗਏ ਚੱਕ ਕੇ।
ਕਿੰਨੇ ਕਿੰਨੇ ਨਗ ਲੈ ਗਏ ਤੁਹਾਡੇ ਹਿਸਾਬ ਨਾਲ?
ਦਸ ਨਾ ਗਏ, ਦਸ ਲੈ ਗਏ ਚੱਕ ਕੇ।
ਦਸ। ਕੋਈ ਹੋਰ ਮੱਝਾਂ ਵੀ ਸੀਗੀਆਂ, ਪਸ਼ੂ ਗਾਵਾਂ ਕਿਸੇ ਦੀਆਂ ਤੇ ਇਕੱਲੇ ਬੱਕਰੀਆਂ ਸੀ?
ਉਹ ਬੱਕਰੀਆਂ ਲੈ।
ਬੱਕਰੀਆਂ ਸੀਗੀਆਂ। ਹੁਣ ਪਿੰਡ ਦੇ ਵਿੱਚ ਮਾਹੌਲ ਕਿਹੋ ਜਿਹਾ ਬਣਿਆ ਹੋਇਆ, ਲੋਕ ਡਰੇ ਹੋਏ ਆ?
ਦਸ ਦਾ ਮਾਲ ਗੁੰਡਾਗਰਦੀ ਫਲ ਗਈ ਜੀ, ਹੋਰ ਕੀ ਹੁਣ ਤੁਸੀਂ ਵੇਖੀ ਨਹੀਂ ਹੁਣ ਕੀ ਹੈ।
ਹੂੰ ਹੂੰ
ਇਹ ਤਾਂ ਸਭ ਲੋਕਾਂ ਦਾ ਹਮਦਰਦੀ ਆਉਣੀ ਆਉਣੀ ਹੈ ਲੋਕਾਂ ਦੀ ਹਮਦਰਦੀ ਕਰਨ ਵਾਸਤੇ ਤਾਂ।
ਹੂੰ
ਪਰ ਸਰਕਾਰੀ ਸਾਥ ਦੇ ਰੌਲਾ ਦਾ ਸਰਕਾਰ ਦਾ ਹੈ।
ਹੂੰ ਜੀ, ਲੋਕ ਸਹਿਮੇ ਹੋਏ ਆ ਕੋਈ।
ਦਸ ਦਾ ਫੋਨ ਲਾਇਆ ਪੁਲਿਸ ਤਾਂ ਪੁਲਿਸ ਆਈ, ਦਸ ਫੋਨ ਪੁਲਿਸ ਮਸਾਂ ਆਈ ਇੱਥੇ।
ਹੂੰ
ਇਹ ਪੁਲਿਸ ਦਾ ਫਰਜ਼ ਨਹੀਂ ਬਣਦਾ ਪ੍ਰਸ਼ਾਸਨ ਦਾ, ਭਾਈ ਇੰਨੇ ਕੁਛ ਗੁੰਡਾਗਰਦੀ ਹੋ ਗਈ ਸੀ, ਪੁਲਿਸ ਦਾ ਫਰਜ਼ ਬਣਦਾ ਸੀ ਆਉਣ ਦਾ।
ਜੀ, ਰਾਤ ਦੀ ਘਟਨਾ ਹੋਈ ਆ ਤੇ ਪੁਲਿਸ ਅੱਜ ਕਿੰਨੇ ਵਜੇ ਆਈ?
ਬਾਰਾਂ ਵਜੇ ਦੁਪਹਿਰੇ ਪੁਲਿਸ ਆਈ ਹੈ।
ਦੁਪਹਿਰੇ ਪੁਲਿਸ?
ਕਿੰਨੇ ਫੋਨ ਲਾਏ ਫੇਰ ਆਏ ਪੁਲਿਸ ਵਾਲੇ ਮਸਾਂ,
ਪਹਿਲਾਂ ਨਹੀਂ ਹੈ ਪੁਲਿਸ?
ਕੋਈ ਨਹੀਂ ਆਇਆ।
ਜੀ, ਰਾਤ ਦੀ ਘਟਨਾ ਹੋਈ ਹੈ, ਕਹਿੰਦੇ ਪੁਲਿਸ ਬਾਰਾਂ ਵਜੇ ਆਉਂਦੀ ਹੈ। ਲੋਕ ਕੈਮਰੇ ਅੱਗੇ ਆਉਣ ਨੂੰ ਕੋਈ ਬੋਲਣ ਨੂੰ ਤਿਆਰ ਨਹੀਂ, ਹਰੇਕ ਲੋਕ ਡਰਿਆ ਹੋਇਆ, ਸਹਿਮਿਆ ਹੋਇਆ। ਸੋਨੂੰ ਇਸ ਵਕਤ ਅਸੀਂ ਤਿੰਨ ਘਰਾਂ ਦੀਆਂ ਤਸਵੀਰਾਂ ਦਿਖਾਤੀਆਂ, ਪੰਜ ਘਰ ਹੋਰ ਹੈ, ਅੱਠ ਘਰਾਂ ਨੂੰ ਅੱਗ ਲੱਗੀ ਹੈ, ਉਹਨਾਂ ਦੇ ਘਰੇ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਡਲੇ ਗਰਨੇਟਾਂ ਵਾਂਗੂ ਚੱਲੇ ਆ, ਡਲੇ ਵੇਖੋ ਕਿੰਨੇ ਡਲੇ ਵਿਛੇ ਪਏ ਆ। ਉਹਨਾਂ ਨੇ ਡਲੇ ਬਹੁਤ ਰਾਤ ਨੂੰ ਚਲਾਏ। ਉਧਰਲੇ ਪਾਸੇ ਫਲੱਸ਼ ਬਣੀ ਹੋਈ ਸੀ, ਫਲੱਸ਼ ਦਾ ਜਿਹੜਾ ਵਲਗਣ ਸੀ ਉਹਨਾਂ ਨੇ ਢਾਹ ਦਿੱਤਾ, ਢਾਹ ਕੇ ਉਹੀ ਡਲੇ ਚਲਾਉਣੇ ਸ਼ੁਰੂ ਕਰਤੇ। ਡਲੇ ਹੀ ਡਲੇ ਆ, ਚਾਰ ਚੁਫੇਰੇ ਤੁਹਾਨੂੰ ਦਿਖਾਦਾ, ਇੱਧਰਲੇ ਪਾਸੇ ਦਿਖਾ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ, ਜਿਹੜੇ ਪਾਸੇ ਵੇਖੋਗੇ ਡਲੇ ਹੀ ਡਲੇ ਆ। ਉਧਰਲੇ ਘਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ, ਹੁਣ ਅਸੀਂ ਆ ਗਏ ਆ ਚੌਥੇ ਘਰੇ। ਪਹਿਲਾਂ ਤਿੰਨ ਘਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਤੀਆਂ, ਹੁਣ ਅਸੀਂ ਚੌਥੇ ਘਰੇ ਆ ਗਏ ਹਾਂ। ਚੌਥੇ ਘਰ ਦੀਆਂ ਵੀ ਤਸਵੀਰਾਂ ਦਿਖਾਵਾਂਗੇ, ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿੰਨਾ ਕੁ ਨੁਕਸਾਨ ਇਸ ਪਰਿਵਾਰ ਦਾ ਹੋਇਆ। ਉਸੇ ਤਰ੍ਹਾਂ ਹੀ ਇਹਨਾਂ ਦੇ ਆ ਭਾਂਡਾ ਟਿੰਡਾ ਜੋ ਵੀ ਬੱਠਲ ਬਾਲਟੀ ਆਈ ਸਭ ਉਹਨਾਂ ਨੇ ਭੰਨਤਾ, ਕੁਛ ਨਹੀਂ ਵੇਖਿਆ। ਲਓ ਆਹ ਵੇਖੋ ਕਿੱਡੀ ਜਿਹੜੀ ਪੱਠੇ ਕੁੱਤਰਨ ਵਾਲੀ ਮਸ਼ੀਨ ਹੁੰਦੀ ਹੈ ਉਹ ਵੀ ਤੋੜਤੀ, ਲੋਹੇ ਦੀ ਬਣੀ ਹੋਈ ਸੀ। ਜੋ ਵੀ ਕੁਛ ਉਹਨਾਂ ਦੇ ਅੱਗੇ ਆ ਗਿਆ ਉਹਨਾਂ ਨੇ ਸਭ ਨਸ਼ਟ ਕਰਤਾ।
ਪੱਖੇ ਸੀ, ਫਰਾਟਾ ਪੱਖੇ ਸੀ, ਆਹ ਦੇਖੋ ਕੰਧ ਸੀ ਗਧੋਲੀ ਬਣੀ ਹੈ, ਉਹ ਵੀ ਢਾਤੀ। ਜੋ ਵੀ ਚੀਜ਼ ਉਹਨਾਂ ਦੇ ਮੂਹਰੇ ਆਈ ਉਹਨਾਂ ਨੇ ਕੁਛ ਨਹੀਂ ਛੱਡਿਆ। ਭਾਂਡਾ ਟਿੰਡਾ, ਬਰਤਨ ਬੁਰਤਨ, ਜੋ ਫਰਿੱਜ, ਜੋ ਵੀ ਕੁਛ ਉਹਨਾਂ ਦੇ ਮੂਹਰੇ ਆਇਆ ਉਹਨਾਂ ਨੇ ਸਭ ਸਾੜ ਕੇ ਸਵਾਹ ਕਰ ਦਿੱਤਾ। ਪੇਟੀਆਂ ਵੇਖੋ ਅੰਦਰ ਕਿੰਨੀਆਂ ਪੇਟੀਆਂ ਪਈਆਂ ਸੀ ਸਮਾਨ ਦੀਆਂ, ਜੋ ਭਰੀਆਂ ਸੀ ਲੀੜੇ ਲੱਤੇ ਦੀਆਂ, ਤੇ ਉਹ ਵੀ ਇਹਨਾਂ ਦੀ ਦਾਜ ਦਾ ਸਮਾਨ ਸੀ।
ਹਾਂ, ਕੁੜੀ ਦਾਜ ਦੇ ਦਾ ਸਮਾਨ ਸਭ ਸਾੜਿਆ ਪਿਆ ਜੀ ਇਹਨਾਂ ਦੇ ਵੀ।
ਅੱਛਾ, ਇਹਨਾਂ ਦੀ ਦਾਜ ਦਾ ਸਮਾਨ ਸੀ।
ਹਾਂ, ਇਹਨਾਂ ਦੀ ਦਾਜ ਦਾ ਸਮਾਨ ਸੀਗਾ ਜੀ।
ਹੂੰ, ਜੀ ਜੀ।
ਹਾਂ, ਜੋ ਇੱਧਰ ਵੀ ਆ ਪੇਟੀ 'ਚ ਸਮਾਨ ਸਭ ਇੱਧਰ ਵੀ ਸਾੜਿਆ ਪਿਆ ਜੀ, ਦੇਖ।
ਇੱਧਰਲੇ ਪਾਸੇ ਵੀ ਦਿਖਾ ਦਿਓ ਕੈਮਰਾ ਮੈਨੂੰ ਕਹਿੰਦਾ ਤਸਵੀਰ ਜੋ ਆਟੇ ਵਾਲਾ।
ਅਜੇ ਤੱਕ ਸੇਕ ਮਾਰ ਰਿਹਾ ਕਮਰੇ ਦੇ।
ਹੂੰ, ਅਜੇ ਵੀ ਸੇਕ ਮਾਰੀ ਜਾਂਦਾ ਅੰਦਰੋਂ। ਇੱਧਰਲੇ ਪਾਸੇ ਜੋ ਆਟੇ ਦਾ ਅਮ, ਭੜੋਲੀ ਸੀ ਪਹਿਲੇ ਪਾਸੇ, ਇੱਧਰਲੇ ਪਾਸੇ ਦਿਖਾਓ। ਕੈਮ- ਇੱਕ ਮਿੰਟ ਮੈਂ ਲਾਈਟ ਲਾ ਲਾਂ। ਹੂੰ, ਕੁਝ ਵੀ ਨਹੀਂ ਬਚਿਆ ਇਸ ਵਕਤ, ਸਾਰਾ ਸੜ ਕੇ ਸਮਾਨ ਸਵਾਹ ਹੋ ਗਿਆ। ਹਲੋ, ਅੰਦਰਲੇ ਪਾਸੇ ਜੋ ਅ- ਅਜੇ ਵੀ ਸੇਕ ਮਾਰੀ ਜਾਂਦਾ, ਗਰਮ ਹੈ। ਰਾਤ ਦੀ ਬਾਰਾਂ ਵਜੇ ਦੀ ਅੱਗ ਲੱਗੀ ਹੋਈ ਆ, ਗਿਆਰਾਂ ਵਜੇ ਦੀ ਦੱਸਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਬਹੁਤ ਤੜਕੇ ਜਾਣੀ ਕਿ ਲੇਟ ਪਹੁੰਚਦਾ। ਹਾਂਜੀ,
ਸਿਉਣਾ ਸੁਣਾ ਵੀ ਸੀ ਵਿੱਚ।
ਬਾਹਰ ਆ ਜਾਓ ਬਾਪੂ ਜੀ।
ਹਾਂਜੀ।
ਹੂੰ, ਬਾਹਰ ਆ ਕੇ ਜੀ।
ਦੂਜਾ ਪੈਸਾ ਟਕਾ ਵੀ ਸੀ ਭਰਾਵਾ, ਪਹਿਲਾਂ ਉਹ ਕੱਢਿਆ ਇਹਨਾਂ ਨੇ, ਕੋਈ ਬਰੂਪ ਨਹੀਂ ਛੱਡਿਆ।
ਹੂੰ।
ਤੇ ਉਸ ਤੋਂ ਬਾਅਦ ਇਹਨਾਂ ਨੇ ਲਾਤੀ ਅੱਗ।
ਤੁਹਾਡਾ ਘਰ ਹੈ?
ਮੇਰਾ ਘਰ ਹੈ ਮੈਂ ਮੈਂ ਦੋ ਬੇਟੇ ਆ, ਉਹ ਹਸਪਤਾਲ ਪਏ ਆ।
ਜੀ। ਹੂੰ।
ਤੇ ਦੋਹਤੀ ਆ ਮੇਰੀ ਛੋਟੀ ਜੀ, ਉਹ ਵਿਚਾਰੀ ਆ ਵੇਖ ਕੇ ਹਾਲ ਉਧਰ ਹੈ।
ਹੂੰ।
ਹੈ ਆ ਆ ਚੀਜ਼ ਹੈ।
ਨਹੀਂ, ਅਹ, ਤੁਹਾਡੇ ਅਹ, ਘੱਟ ਤੋਂ ਘੱਟ ਵੀ ਦੋ ਸੌ ਘਰ ਦੱਸਿਆ ਜਾ ਰਿਹਾ, ਤੁਹਾਡੇ ਅੱਠ ਘਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਉਹਨਾਂ ਨੇ?
ਸੁਣ ਲਓ, ਦੱਸ ਦਿੰਨੇ।
ਹੂੰ।
ਆਹਾ ਅਸੀਂ ਘਰ ਆਏ ਉੱਥੋਂ ਲੈ ਕੇ ਉਹ ਗਲੀ ਤਿੱਕਰ ਇੱਥੇ ਆ ਕੇ ਉਹ ਖੜਦਾ ਸੀ।
ਹੂੰ। ਹੂੰ। ਹੂੰ।
ਆਹ ਦੁਕਾਨ ਉਹਨਾਂ ਦੀ ਹੈ, ਦੂਜਿਆਂ ਦੀ, ਸਕਿਆਂ ਦੀ।
ਹੂੰ। ਹੂੰ।
ਇੱਥੇ ਉਹਨੇ ਆ ਕੇ ਗੱਡੀ ਖੜਨੀ ਹੈ ਤੇ ਇੱਥੇ ਖਲਿਆਰ ਕੇ ਤੇ ਇੱਥੇ ਮਤਲਬ ਬਾਹਲੀ ਕਰਦਾ ਸੀ ਆਵੇ ਦੀ ਚੌਧਰ ਲੀਡਰ।
ਹੂੰ।
ਇਹਨਾਂ ਨੇ ਬਾਈ ਮੁੰਡਿਆਂ ਨੇ ਮੈਨੂੰ ਕਹਿਤਾ ਵੀ ਯਾਰ ਤੂੰ ਨਸ਼ਾ ਨੁਸ਼ਾ ਵੇਚਣਾ ਤੂੰ ਬਾਹਰ ਵੇਚ ਲੈ।
ਹੂੰ। ਹੂੰ।
ਠੀਕ ਹੈ ਨਾ? ਉਹ ਚੀਜ਼ ਤੋਂ ਬੰਦੇ ਨੇ ਉਦੋਂ ਹੀ ਮਤਲਬ ਇਹਨਾਂ ਨੂੰ ਪਹਿਲਾਂ ਹੀ ਮਿਤੀ ਸੀ ਤੇ ਦੁਸ਼ਮਣੀ ਵੱਢ ਲਈ ਉਹਨੇ।
ਹੂੰ।
ਹੈਂ, ਉਦੋਂ ਹੀ ਮਤਲਬ ਦੋ ਤਾਂ ਇੱਕ ਮੇਰਾ ਪੋਤਾ ਆਇਆ ਸੀ ਤੂੜੀ ਲੈਣ, ਉਹ ਸਾਹਮਣੇ ਸੁਹਾਜ ਚੋਂ, ਉਹ ਮੁੰਡੇ ਦੇ ਕਿਰਪਾਨ ਮਾਰੀ ਇਹਨੇ।
ਹੂੰ। ਹੂੰ।
ਫੇਰ ਇਹ ਮੇਰੇ ਮੁੰਡੇ ਦੇ ਮਗਰ ਪੈ ਗਿਆ।
ਹੂੰ।
ਉਦੋਂ ਬਾਅਦ ਫਿਰ ਇੱਕ ਹੋਰ ਆਇਆ, ਉਹ ਛਡਾਉਣ ਵਾਲੇ ਸੀ, ਉਹਦਾ ਯਾਰ ਨਾ ਲੜੋ ਯਾਰ।
ਹੂੰ।
ਉਹ ਉਹਦੇ ਬਾਈ ਦੋ ਕਿਰਪਾਨਾਂ ਮਾਰੀਆਂ ਨੇ।
ਹੂੰ।
ਕਿਰਪਾਨਾਂ ਮਾਰ
ਛਡਾਉਣ ਆਇਆ ਸੀ ਉਹਨਾਂ ਤੇ ਵੀ ਕਿਰਪਾਨਾਂ ਮਾਰੀਆਂ?
ਉਹਨਾਂ ਦੇ ਵੀ ਮਾਰੀਆਂ।
ਇਹ ਜਿਹੜੇ ਤੁਹਾਡੇ ਅੱਠ ਘਰ ਹੈ, ਮਤਲਬ ਤੁਸੀਂ ਤੁਹਾਡੇ ਅੱਠ ਘਰਾਂ ਨੂੰ ਕਿਉਂ ਨਿਸ਼ਾਨਾ ਬਣਾਇਆ ਉਹਨਾਂ ਨੇ?
ਯਾਰ ਘਰ ਤਾਂ ਉਹ ਵੀ ਆ ਸਾਡੇ, ਜ- ਜਿਹੜੇ ਸਾਡੇ ਤੇ ਵਿਰੋਧੀ ਆ, ਸਾਡੇ ਹੀ ਆ ਸਕੇ ਉਹ।
ਹੂੰ। ਅੱਛਾ।
ਅਸੀਂ ਤਾਂ ਸਾਡੀ ਬਚਤ ਕਰਨ ਦੇ ਮਾਰੇ ਇਹ ਘਰ ਸੀ ਸਾਡੇ ਨਾਲ ਜੁੜੇ ਵੀ ਆਪਾਂ ਆਪਾਂ ਇਧਰੋਂ ਕਰੋ।
ਅੱਛਾ।
ਤੁਹਾਡਾ ਹੁਣ ਕੋਈ ਜਾਨੀ ਨੁਕਸਾਨ ਹੋਇਆ? ਕੋਈ ਜਾਨੀ ਨੁਕਸਾਨ ਕੋਈ ਤੁਹਾਡਾ?
ਹੈਂ? ਸਾਡਾ ਜਾਨੀ ਨੁਕਸਾਨ ਸਾਰਾ ਹੀ ਹੋਇਆ ਜੀ, ਸਾਡੇ ਕੋਲੇ ਤਾਂ ਲੀੜਾ ਵੀ ਹੈ ਨਹੀਂ ਕੋਈ।
ਨਹੀਂ, ਮਾਲੀ ਨੁਕਸਾਨ ਤੁਹਾਡਾ ਬਹੁਤ ਹੋ ਗਿਆ, ਲੀੜਾ ਕੱਪੜਾ ਜੋ ਵੀ ਤੁਹਾਡੇ ਪਾਉਣ ਵਾਲਾ ਸੀ, ਬਰਤਨ ਵਾਲਾ ਸੀ, ਭਾਂਡਾ ਟੀਂਡਾ, ਜਿਵੇਂ ਪਹਿਲਾਂ ਵੀ ਗੱਲ ਕਰ ਰਿਹਾ, ਉਹ ਕੁਝ ਨਹੀਂ ਬਚਿਆ, ਉਹ ਤਾਂ ਸਾਰਾ ਨੁਕਸਾਨ ਹੋ ਗਿਆ। ਕੋਈ ਸੱਟਾਂ ਪੇਟਾਂ ਕਿੰਨੀਆਂ ਹੈਗਾ ਤੁਹਾਡੇ ਪਰਿਵਾਰ ਦੀ?
ਸੱਟਾਂ ਫੇਟਾਂ ਮੇਰੇ ਦੋ ਹੀ ਬੱਚੇ ਆ, ਦੋਵਾਂ ਦੇ ਹੀ ਸੱਟਾਂ ਹੈ, ਹਸਪਤਾਲ ਪਏ ਆ।
ਹੂੰ ਹੂੰ
ਤੇ ਇੱਕ ਮ- ਪੋਤਾ ਮੇਰਾ ਲਿਆਂਦਾ ਕੱਲ੍ਹ ਹੀ ਛੁੱਟੀ ਦਵਾ ਕੇ ਹੈਂ।
ਹੂੰ ਜੀ
ਸੱਟਾਂ ਸੱਟਾਂ ਫੇਟਾਂ ਵੀ ਹੈਗੀਆਂ।
ਜੀ ਜੀ
ਤੇ ਜਿਹੜੀਆਂ ਸਾਡੀਆਂ ਢੋਲੀਆਂ ਗੈਸ ਵਾਲੀਆਂ, ਉਹ ਢੋਲੀਆਂ ਇਕੱਠੀਆਂ ਕਰਕੇ ਰਾਤ ਸਾਰੀਆਂ ਉਹਦੇ ਘਰੇ ਪਈਆਂ।
ਗੈਸ ਵਾਲੀਆਂ,
ਨਹੀਂ, ਉਸ ਦੇ ਘਰੇ ਆਈਆਂ ਤੇ ਪੁਲਿਸ ਪ੍ਰਸ਼ਾਸਨ ਆਇਆ ਸੀ, ਤੁਸੀਂ ਗੱਲਬਾਤ ਨਹੀਂ ਹੋਈ ਉਹਨਾਂ ਨਾਲ ਕੋਈ?
ਹਾਂਜੀ,
ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਨਹੀਂ ਇਸ ਬਾਰੇ?
ਨਹੀਂ ਦੱਸਿਆ ਤਾਂ ਹੈਗਾ, ਉਹਨਾਂ ਨੂੰ ਵੀ ਪਤਾ ਹੀ ਆ ਵੀ ਉਹੀ ਚੱਕ ਕੇ ਗਿਆ ਸਾਰਾ ਕੁਛ। ਅਸੀਂ ਗੱਲ ਹੋਈ ਆ ਵਿੱਚੇ ਕਰੀ ਗਏ, ਵਿੱਚ ਮੇ- ਮੇਰੇ ਵਰਗਾ ਕਈ ਵਾਰੀ ਭੁੱਲ ਜਾਂਦਾ ਜੀ, ਪਈਆਂ ਉਹਦੇ ਘਰੇ ਆ ਉਹ।
ਹੂੰ ਹੂੰ ਇਧਰਲੇ ਪਾਸੇ ਤਸਵੀਰਾਂ ਦਿਖਾ ਦੇ ਕੈਮਰਾਮੈਨ ਨੂੰ, ਕਹਿੰਦਾ ਵੀ ਇੱਕ ਧੂਲੀ ਢਾਤੀ। ਮੈਂ ਕਹਿੰਦਾ ਵੀ ਜੋ ਵੀ ਚੀਜ਼ ਉਹਨਾਂ ਦੇ ਮੂਹਰੇ ਆ ਗਈ, ਚੁੱਲ੍ਹੇ ਸੀ ਇਧਰਲੇ ਪਾਸੇ ਦਿਖਾਓ, ਚੁੱਲ੍ਹੇ ਚੁਰਾਂ ਜੋ ਬਣੀਆਂ ਸੀ ਸਭ ਉਹਨਾਂ ਨੇ ਜਾਣੀ ਕਿ ਤੋੜ ਦਿੱਤੀਆਂ, ਜੋ ਵੀ ਕੁਝ ਸਮਾਨ ਆਇਆ। ਅੱਠ ਘਰਾਂ ਦਾ ਦੱਸਿਆ ਜਾ ਰਿਹਾ ਕਿ ਅੱਠ ਘਰਾਂ ਦੇ ਵਿੱਚ ਜਿਹੜਾ ਵਾਰਦਾਤ ਹੋਈ ਹੈ। ਹੁਣ ਬਜ਼ੁਰਗ ਮਾਤਾ ਬੈਠੀ ਹੈ, ਗਰੀਬ ਪਰਿਵਾਰ ਹੈ। ਇੱਧਰ ਦਿਖਾ ਦੇ, ਇੱਧਰ ਵੀ ਉਹੀ ਹਾਲ ਹੈ, ਮੰਜਾ ਟਿੰਡਾ, ਭਾਂਡਾ ਟਿੰਡਾ ਜੋ ਵੀ ਆਇਆ ਉਹਨਾਂ ਨੇ ਸਭ ਕੁਝ ਭੰਨ ਦਿੱਤਾ। ਅਸੀਂ ਬਾਰ-ਬਾਰ ਉਹੀ ਗੱਲਾਂ ਕਰ ਰਹੇ ਹਾਂ, ਕੁਝ ਨਹੀਂ ਛੱਡਿਆ। ਇਧਰਲੇ ਪਾਸੇ ਛੱਤ ਸੀ ਟੈਲ ਬੱਤੇ ਦੀ, ਛੱਤ ਨੂੰ ਜਦੋਂ ਅੱਗ ਲੱਗ ਜਾਂਦੀ ਆ ਬੱਤੇ ਮੱਚ ਜਾਂਦੇ ਆ ਤੇ ਉਤਲੇ ਪਾਸੇ ਉਹ ਵੀ ਡਿੱਗ ਜਾਂਦੇ ਆ। ਅੰਦਰਲੇ ਪਾਸੇ ਫਰਿੱਜਾਂ, ਮਸ਼ੀਨ, ਹਾਂ ਬੱਤੇ ਡਿੱਗੀ ਜਾਂਦੇ ਆ। ਇਧਰਲੇ ਪਾਸੇ ਜੋ ਮੰਜੇ ਸੀ ਉਹਨਾਂ ਦੇ ਉਹ ਵੀ ਸੜ ਕੇ ਸੁਆਹ ਹੋ ਗਿਆ। ਮੋਟਰਸਾਈਕਲ ਸੀ ਵਿੱਚ, ਇਹ ਮੋਟਰਸਾਈਕਲ ਆ, ਇਹ ਵੀ ਸੜ ਕੇ ਸੁਆਹ ਹੋ ਗਿਆ ਜਦੋਂ ਅੱਗ ਲਾਤੀ, ਕੁਝ ਵੀ ਸਮਾਨ ਨਹੀਂ ਬਚਿਆ। ਇਹ ਮੋਟਰਸਾਈਕਲ ਉਦੋਂ ਵਿੱਚ ਸੀ, ਅੱਗ ਲੱਗ ਗਈ ਮੋਟਰਸਾਈਕਲ ਨੂੰ,
ਸੜ ਕੇ ਸੁਆਹ ਹੋਇਆ।
ਇਹ ਵੀ ਸੜ ਕੇ ਸੁਆਹ ਹੋ ਗਿਆ। ਜੋ ਕਿ ਜੋੜੀ ਟਿੰਡਾ ਜੋ ਵੀ ਆਇਆ ਉਹਨਾਂ ਸਭ ਨੂੰ ਅੱਗ ਲਾ ਦਿੱਤਾ, ਚਾਹੇ ਉਹ ਬਰਤਨ ਵਾਲੀ ਚੀਜ਼ ਸੀ, ਚਾਹੇ ਉਹ ਪਹਿਨਣ ਵਾਲੀ ਸੀ, ਚਾਹੇ ਕਿਸੇ ਤਰ੍ਹਾਂ ਦੀ ਸੀ, ਮੰਜਾ ਟਿੰਡਾ। ਹੁਣ ਇਹਨਾਂ ਅੱਠਾਂ ਪਰਿਵਾਰਾਂ ਦੇ ਕੋਲੇ ਇਸ ਵਕਤ ਕਿਸੇ ਦੀ ਚੀਜ਼ ਨਹੀਂ ਬਚੀ ਜਿਸ ਦੇ ਨਾਲ ਆਪ ਦਾ ਇਹ ਗੁਜ਼ਾਰਾ ਕਰ ਸਕਣ। ਕੱਪੜਾ ਨਾ ਤਾਂ ਇਹਨਾਂ ਕੋਲ ਪਾਉਣ ਵਾਲਾ ਬਚਿਆ, ਨਾ ਉੱਤੇ ਲੈਣ ਵਾਲਾ ਬਚਿਆ, ਨਾ ਕੋਈ ਭਾਂਡਾ ਟਿੰਡਾ ਬਚਿਆ ਜਿਸ ਦੇ ਵਿੱਚ ਇਹ ਕੋਈ ਆਪਣਾ ਖਾਣ ਪੀਣ ਵਾਲਾ ਸਮਾਨ ਬਣਾ ਲੈਣ, ਰੋਟੀ ਟੁੱਕ ਬਣਾ ਲੈਣ। ਨਗਰ ਨਿਵਾਸੀ ਸਾਡੇ ਨਾਲ ਨੇ, ਲੋਕ ਸਾਡੇ ਨਾਲ ਨੇ, ਇਹਨਾਂ ਤੋਂ ਵੀ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ। ਇਹ ਮਾਤਾ ਜੀ ਤੁਹਾਡਾ ਘਰ ਹੈ? ਹੂੰ
ਸਾਡਾ ਪੁੱਤ, ਸਾਡਾ ਘਰ ਆ ਸਾਡਾ। ਰਾਤ ਡੱਕ ਡੱਕ ਕੇ ਨਸ਼ੇ ਇਹਨਾਂ ਤੇ ਉਹ ਕਰ ਗਏ ਬਹੁਤ। ਅਸੀਂ ਆਖਿਆ ਸੀ ਵੀ ਸਾ- ਅਸੀਂ ਥੋਥੋਂ ਕੁਛ ਕੀ ਮੰਗਦੇ ਸਾਥੋਂ। ਮੇਰੀ ਪੋਤੀ ਮਰ ਜਾਣੀ ਸੀ, ਮਾਰ ਹੋ ਗਈ ਵਿਚਾਰੀ, ਠੰਡ 'ਚ ਬਹੂ ਲਈ ਫਿਰੀ ਵਿਚਾਰੀ। ਆ ਗਵਾਂਢੀਆਂ ਨੇ ਸਾਡੀ ਰਾਤ ਕਟਾਈ। ਹੁਣ ਫੇਰ ਜਾਂਦੀ ਸਮਾਂ ਖਮਾ ਜਾਨੀ ਕਿਸੇ ਦੇ ਘਰੇ ਰਾਤ ਕੱਢਦੀ, ਜੋੜਾ ਨਹੀਂ, ਜੁੱਤੀ ਨਹੀਂ, ਸਾਡਾ ਮਚਾਤਾ, ਲੀੜਾ ਕੱਪੜਾ, ਮੇਰੇ ਪੋ- ਪੋਤੇ ਦਾ ਮੋਟਰਸਾਈਕਲ ਮਚਾਤਾ।
ਰਾਤ ਨੂੰ ਜਦੋਂ ਬੰਦੇ, ਕਿਹੋ ਜਿਹਾ ਮਾਹੌਲ ਸੀ ਉਦੋਂ ਜਦੋਂ ਤੁਸੀਂ ਉਹ ਬੰਦੇ ਆਉਂਦੇ ਆ, ਤੁਸੀਂ ਵੀ ਆਮੋ ਸਾਹਮਣੇ ਲੜਾਈ ਹੋਈ ਤੁਹਾਡੀ?
ਆਮਣੇ ਸਾਹਮਣੇ ਨਹੀਂ ਪੁੱਤ, ਆਮਣੋ ਸਾਹਮਣੇ ਤਾਂ ਹੋ ਗਏ ਸਭ, ਮਖਾ ਹੋ ਜਾਣ ਦੇ, ਰੋਟੀਆਂ ਪਕਾਉਣੀਆਂ ਖਾ ਲਈਆਂ ਸੀ। ਇਹ ਗਿਆਰਾਂ ਗਿਆਰਾਂ ਵਜੇ ਦਾ ਕੰਮ ਆ, ਇਹ ਗਿਆਰਾਂ ਵਜੇ ਚੱਲ ਪਿਆ ਸੀ ਕੰਮ।
ਪਹਿਲਾਂ ਪਹਿਲਾਂ ਵੀ ਕਿਤੇ ਮਤਲਬ ਗੱਲਬਾਤ ਹੋਈ ਸੀ?
ਜਿਹੜਾ ਜਿਹੜਾ ਇੱਕੋ ਦਮ ਹੀ ਉਹਨਾਂ ਨੇ ਇੰਨਾ ਹਮਲਾ ਕਰਤਾ ਤੁਹਾਡੇ ਤੇ।
ਨਹੀਂ ਨਹੀਂ ਪਹਿਲਾਂ ਪਹਿਲਾਂ ਨਹੀਂ ਤਾਂ ਅੱਜ ਪੰਜ ਦਿਨ ਹੋ ਗਏ। ਨਹੀਂ ਨਹੀਂ, ਇਹ ਤਾਂ ਬਸ ਛਡਾਉਂਦਿਆਂ ਤੋਂ ਛਡਾਉਂਦਿਆਂ ਤੋਂ ਛਡਾਉਣ ਬਾਗੇ ਤੇ ਆਹ ਕੰਮ ਹੋ ਗਿਆ। ਮੈਂ ਕਿਹਾ ਵੀ ਸਾਡੇ ਵਿਹੜੇ 'ਚ ਚਿੱਟੇ ਡਾ ਕੇ ਨਾ ਆਓ, ਇਧਰ ਨਛੇੜ ਗਿਓ। ਆਂਹਦੇ ਆਵਾਂਗੇ ਹੀ ਆਵਾਂਗੇ, ਅਸੀਂ ਬਦਮਾਸ਼ ਆਂ ਦਾ ਪੂਰੇ ਸਿਰੇ ਦੇ, ਅਸੀਂ ਕਿੱਧਰ ਆਉ- ਆਉਂਦੇ ਆ। ਮੇਰੇ ਪੋਤੇ ਨੂੰ ਫੜ ਲਿਆ, ਕੁੱਟਿਆ, ਉਹ ਚੱਲ ਫੇਰ ਉਹ ਕਰ ਗਏ। ਫੇਰ ਭਰਾਵਾ ਉਹਨਾਂ ਦੇ ਮਾਰੀਆਂ ਸੱਟਾਂ, ਮੇਰੇ ਪੁੱਤ ਦੇ ਮਾਰੀਆਂ, ਮੇਰੇ ਵੱਡੇ ਮੁੰਡੇ ਦੇ ਮਾਰੀਆਂ ਸੱਟਾਂ। ਆ ਭਰਾਵਾ ਆਹ ਗੱਲ ਹੋਈ ਤੇ ਆ ਘਰ ਨੂੰ ਪੈ ਗਏ। ਹੁਣ ਘਰ ਦਾ ਮੈਨੂੰ ਐਂ ਦੱਸੋ, ਪੰਜ ਛੇ ਲੱਖ ਮੈਂ ਕਿੱਥੋਂ ਲਿਆਵਾਂ? ਵੇ ਪੁੱਤ, ਮੋਟਰਸਾਈਕਲ ਵੀ ਕਿੰਨਾ ਮਹਿੰਗਾ ਮੈਂ ਵੇਖੀ ਨਾ।
ਇਹ ਮੋਟਰਸਾਈਕਲ ਨਵਾਂ ਕਢਾਇਆ ਸੀ ਤੁਸੀਂ?
ਹਾਂ, ਨਵਾਂ ਕਢਾਇਆ ਸੀ ਪੁੱਤਾ, ਸਾਰਿਆਂ ਨੂੰ ਪੁੱਛ ਲਓ, ਨਵਾਂ ਹੀ ਸੀ, ਨਵਾਂ ਕਢਾਇਆ ਸੀ।
ਇਹ ਲੜਾਈ ਕਾਸ ਨੂੰ ਲੈ ਕੇ ਹੋਈ ਹੈ ਤੁਹਾਡੀ ਜਿਹੜੀ ਹੋਈ ਆ?
ਇਹ ਲੜਾਈ ਮੁੰਡੇ ਨੂੰ ਕੁੱਟੀ ਜਾਂਦੇ ਸੀ ਤੇ ਉਹ ਆ ਸਾਡੇ ਗੁਆਂਢੀਆਂ ਦੇ, ਮੇਰੇ ਦਿਓਰ ਦੇ ਮੁੰਡੇ ਨੂੰ ਅਸੀਂ ਆਖਿਆ ਵੀ ਕਿਉਂ ਉਹ ਕਰੀ ਜਾਂਦੇ ਧੱਕਾ, ਚਿੱਟੇ ਦੇ ਨੱਚ- ਡੱਕੇ ਕੁੱਟਦੇ ਸੀ, ਇੱਥੋਂ ਕੰਮ ਛਿੜਿਆ ਭਰਾਵਾ, ਜੀ ਤੂੰ ਮਰਜ਼ੀ ਪੁੱਛ ਲਓ।
ਤਸਵੀਰਾਂ ਦਿਖਾਓ ਕਿਸ ਤਰ੍ਹਾਂ ਡਲੇ ਖਿਲਰੇ ਆ। ਡਲੇ ਵੇਖੋ ਤੁਸੀਂ ਕਿੰਨੇ ਡਲੇ ਖਰੇ ਆ। ਕੱਪੜਾ ਜੋ ਵੀ ਉਹਨਾਂ ਦੇ ਪਹਿਲਾਂ ਵੀ ਗੱਲਾਂ ਕਰਕੇ ਹਟਿਆ, ਪਾਉਣ ਵਾਲਾ ਕੱਪੜਾ ਸੀ, ਉਹਨਾਂ ਨੂੰ ਵੀ ਅੱਗ ਲਾ ਦਿੱਤੀ ਆ। ਪਾਣੀ ਵਾਲੀਆਂ ਟੈਂਕੀਆਂ, ਕੁਛ ਵੀ ਇਸ ਵਕਤ ਨਹੀਂ ਬਚਿਆ। ਅੱਗ ਰਾਤ ਦੀ ਲੱਗੀ ਹੋਈ ਆ। ਕੈਮਰਾ ਮੈਨੂੰ ਕਹਿਣ ਦਿਖਾ ਦੇ, ਅੱਗ ਅਜੇ ਵੀ ਚੱਲੀ ਜਾਂਦੀ ਆ। ਹਾਂ, ਰਾਤ ਦੀ ਅੱਗ ਲੱਗੀ ਹੋਈ ਆ ਅਜੇ ਵੀ। ਕੂਲਰ ਸੀ, ਵਾਟਰ ਇਧਰਲੇ ਪਾਸੇ ਹਵਾ ਵਾਲੇ ਕੂਲਰ ਹੈ, ਹੋਰ ਸਮਾਨ ਹੈ। ਇੱਧਰ ਆ ਜਾਓ ਮਾੜਾ, ਆਹ ਦਿਖਾ ਦੇ, ਸਮਾਨ ਖਿਲਰਿਆ ਪਿਆ ਅੰਦਰ ਅਜੇ ਵੀ ਬਹੁਤ ਜ਼ਿਆਦਾ ਸੇਕ ਆ। ਅੰਦਰਲੇ ਪਾਸੇ ਬਹੁਤ ਜ਼ਿਆਦਾ ਸੇਕ ਆ, ਅੰਦਰਲੇ ਪਾਸੇ ਵੀ ਅਜੇ ਅੱਗ ਲੱਗੀ ਹੋਈ ਹੈ। ਇਹੋ ਜਿਹਾ ਹਾਦਸਾ ਤੁਸੀਂ ਪਹਿਲੀ ਵਾਰ ਵੇਖਿਆ ਹੋਣਾ।
ਸੰਦ ਸੀ ਜਿਹੜੇ ਜਿਨ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ।
ਇਧਰਲੇ ਪਾਸੇ ਦਿਖਾ ਦਈਏ, ਇਧਰਲੇ ਉਹ ਛੱਤਾਂ ਢਹਿ ਗਈਆਂ ਕਿਉਂਕਿ ਟਾਇਲ ਵੱਤੇ ਗਰੀਬ ਪਰਿਵਾਰ ਸੀ, ਟਾਇਲ ਵੱਤਾ ਪਾਇਆ ਹੋਇਆ ਸੀ। ਗਾਡਰ ਲਿਫ ਕੇ ਦੂਰੇ ਹੋ ਗਏ ਆ, ਸੇਕ ਦੇ ਨਾਲ ਜਿਹੜੇ ਗਾਡਰ ਆ ਉਹ ਵੀ ਲਿਫ ਗਏ ਆ। ਪੇਟੀਆਂ ਦੇ ਵਿੱਚ ਤਾਂ ਸਮਾਨ ਕਿਸੇ ਦੇ ਵੀ ਕੁਝ ਵੀ ਨਹੀਂ ਬਚਿਆ, ਕਿਸੇ ਦੇ ਸਮਾਨ ਵੀ ਨਹੀਂ ਕੁਝ ਬਚਿਆ ਜੀ।
ਕਰੰਟ ਨਾ ਹੋਵੇ ਜੀ ਤਾਰਾਂ 'ਚ ਨਸ਼ੇ ਆ।
ਨਹੀਂ, ਕਰੰਟ ਤਾਂ ਹੁਣ ਹੈ ਨਹੀਂਗਾ, ਸ਼ਾਇਦ ਇਹ ਤਾਰਾਂ ਜੋ ਬਿਜਲੀ ਦੀਆਂ ਮੱਚ ਗਈਆਂ, ਹੋ ਵੀ ਸਕਦਾ। ਅੱਗ ਅਜੇ ਵੀ ਧੁਖੀ ਜਾਂਦੀ ਹੈ, ਰਾਤ ਦੀ ਲੱਗੀ ਹੋਈ ਹੈ। ਇਧਰਲੇ ਪਾਸੇ ਦਿਖਾ ਦੇ, ਇਧਰਲੇ ਪਾਸੇ ਮਾੜਾ ਮੋਟਾ ਕੁਝ ਬਚ ਗਿਆ, ਜਾਂ ਤਾਂ ਇੱਧਰ ਜਿੰਦਰਾ ਲੱਗਿਆ ਹੋ ਸਕਦਾ। ਨਹੀਂ, ਜਿੰਦਰਾ ਤੇ ਤੋੜਤਾ ਇਹਨਾਂ ਨੇ, ਜਾਣੀ ਕਿ ਇੱਧਰ ਵੀ ਆਹ ਲੱਕੜ ਲੁੱਕੜ ਤੋੜਤੀ ਸਾਰੀ ਸਾਰਾ ਕੁਛ।
ਉਹ ਮੋਟਰਸਾਈਕਲ ਭੰਨ ਗਏ ਉਹ।
ਮੋਟਰਸਾਈਕਲ ਇਹਨਾਂ ਦੇ ਉਹ ਕਿਵੇਂ ਬਚ ਗਏ ਏਡੇ ਮੋਟਰਸਾਈਕਲ ਕਿਵੇਂ?
ਨਹੀਂ ਜੀ, ਆਵੇ ਭੰਨਿਆ।
ਹੂੰ ਇਹ ਇਹ ਤੁਹਾਡਾ ਹੈਗਾ ਘਰ?
ਨਹੀਂ ਜੀ, ਸਾਡਾ ਨਹੀਂ।
ਅੱਛਾ,
ਨਹੀਂ, ਅਸੀਂ ਤਾਂ ਉਧਰ ਆਪਾਂ ਜਿੱਧਰ ਪਹਿਲਾਂ ਚੱਲੇ ਉਧਰ ਆ ਸਾਡਾ।
ਇਹ ਅੱਗ ਤੋਂ ਬਚ ਗਿਆ, ਇਹ ਮੋਟਰਸਾਈਕਲ ਅੱਗ ਤੋਂ ਬਚ ਗਿਆ ਜੀ। ਇਹ ਇਹ ਸਾਰਾ ਹੀ ਇੰਨੀ ਘਟਨਾਕ੍ਰਮ ਹੋਇਆ, ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ। ਅਸੀਂ ਪਹਿਲੀ ਵਾਰ ਵੇਖੀ ਹੈ, ਤੁਸੀਂ ਵੀ ਇੰਨੀ ਉਮਰ ਹੋ ਗਈ, ਤੁਸੀਂ ਪਹਿਲੀ ਵਾਰ ਵੇਖਿਆ ਹੋਣਾ ਇਹੋ ਜਿਹਾ ਕੰਮ।
ਪਹਿਲੀ ਵਾਰੀ ਜੀ, ਪਹਿਲੀ ਵਾਰ। ਨਾ, ਅਸੀਂ ਤਾਂ ਪਹਿਲਾਂ ਵੀ ਨਹੀਂ ਵੇਖਿਆ ਗਾ ਜ਼ਿੰਦਗੀ 'ਚ, ਆਹੀ ਵਾਰੀ ਵੇਖਿਆ ਸੀ। ਇੱਥੋਂ ਦੇ ਅਸੀਂ ਵਸਨੀਕ ਆ ਬਚਪਨ ਦੇ, ਖਾਨਦਾਨ ਸਾਡਾ ਇੱਥੇ ਹੀ ਆ ਜੋ ਕੁਛ ਹੈ। ਪਰ ਠੀਕ ਆ, ਲੱਤ ਮੁੱਕੀਆਂ ਚੱਲੀ ਜਾਂਦੀਆਂ ਰਹਿੰਦੀਆਂ ਸੀ, ਪਰ ਆਹ ਕੁਛ ਨਹੀਂ ਸੀ ਹੋਇਆ।
ਇਹ ਕਿਉਂ ਇੰਨਾ ਵਾਪਰਿਆ ਕਾ, ਕਿਸ ਚੀਜ਼ ਨੂੰ ਲੈ ਕੇ ਵਾਪਰਿਆ ਜਿਹੜਾ ਇੰਨਾ ਕ ਵਧਿਆ ਕੰਮ?
ਨਸ਼ਿਆਂ ਤੋਂ।
ਨਸ਼ੇ ਨੂੰ।
ਹਾਂਜੀ,
ਇਹ ਸਰਕਾਰ ਕਹਿ ਰਹੀ ਹੈ ਬੰਦ ਹੋ ਗਿਆ ਜੀ, ਬੰਦ ਕਰਤਾ ਨਸ਼ਾ, ਹੁਣ ਨਹੀਂ ਨਸ਼ਾ ਆਊਗਾ। ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ। ਜੇਕਰ ਨਸ਼ੇ ਨੂੰ ਲੈ ਕੇ ਤੁਸੀਂ ਕਹਿੰਦੇ ਹੋਏ ਆ ਵੀ ਸਰਕਾਰ ਦੇ ਜਿਹੜੇ ਜਿਹੜੇ ਵਾਅਦੇ ਫੋਕੇ ਹੀ ਆ।
ਫੋਕੇ ਆ ਜੀ, ਫੋਕੇ ਫੋਕੇ ਫੋਕੇ। ਸਰਕਾਰ ਹੀ ਕਰਾ ਰਹੀ ਹੈ। ਜਦੋਂ ਰਾਤ ਅੱਗ ਬੁਝਾਉਣ ਵਾਲੀ ਮਸ਼ੀਨ ਲਿਆਂਦੀ ਤੇ ਉਦੋਂ ਪੁਲਿਸ ਦਾ ਨਹੀਂ ਸੀਗਾ ਵੀ ਅਸੀਂ ਨਾਲ ਜਾਈਏ।
ਹੂੰ
ਚਾਰ ਦਿਨ ਹੋ ਗਏ ਪੁਲਿਸ ਨੇ ਗੱਲ ਨਹੀਂ ਸੁਣੀ। ਹੋਰ
ਰਾਤ ਨੂੰ ਫਾਇਰ ਬ੍ਰਿਗੇਡ ਦੀ ਗੱਡੀ ਕਿੰਨੇ ਚਿਰ ਬਾਅਦ ਆਉਂਦੀ ਹੈ?
ਨਹੀਂ ਜੀ, ਉਹ ਇਹਨਾਂ ਨੇ ਸੱਦੀ ਤਾਂ ਸਾਨੂੰ ਤਾਂ ਤੜਕੇ ਲੱਗਿਆ ਪਤਾ।
ਤੜਕੇ ਪਤਾ ਲੱਗਿਆ?
ਹਾਂਜੀ, ਵੀ ਗੱਡੀ ਆਈ ਸੀਗੀ।
ਵੀ ਗੱਡੀ ਰਾਤ ਆਈ
ਜੀ। ਡਰਦਾ ਕੋਈ ਬਾਹਰ ਨਹੀਂ ਨਿਕਲਿਆ, ਇੱਕ ਇੱਕ ਜਵਾਕ ਆ ਸਾਰਿਆਂ ਦੇ। ਅਗਲਾ ਕਹਿੰਦਾ ਇਹਨਾਂ ਦੇ ਕਿ ਨਸ਼ੇੜੀਆਂ ਦਾ ਮਾਰ ਕੇ ਸਿੱਟ ਜਾਣਗੇ। ਗਰੀਬ ਬੰਦੇ ਆ, ਉਹੀ ਕਰਨਾ ਤੇ ਉਹੀ ਖਾਣਾ।
ਮੱਚਦੀ ਅੱਗ ਦੇ ਵਿੱਚ ਕੋਈ ਨਹੀਂ ਆਉਂਦਾ ਅੱਗੇ, ਹਰੇਕ ਬੰਦਾ ਡਰਦਾ ਹੁੰਦਾ ਹੈ ਵੀ ਸਾਡੇ ਇੱਕ ਇੱਕ ਜਵਾਕ ਹੈ, ਇੱਕ ਇੱਕ ਜਵਾਕ ਹੈ, ਵੀ ਅੱਗੇ ਆਵਾਂਗੇ ਤੇ ਕੋਈ ਮਾਰ ਦੂਗਾ, ਕਿਉਂਕਿ ਜਦੋਂ ਇਹੋ ਜਿਹਾ ਮਾਹੌਲ ਬਣਿਆ ਹੁੰਦਾ ਕੋਈ ਬੰਦਾ ਆਉਣ ਨੂੰ ਅੱਗੇ ਤਿਆਰ ਨਹੀਂ ਹੁੰਦਾ। ਇਹ ਘਟਨਾਕ੍ਰਮ ਤੁਸੀਂ ਵੇਖਿਆ, ਬਹੁਤ ਮੰਦਭਾਗੀ ਗੱਲ ਆ। ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ, ਸਰਕਾਰ ਕਹਿੰਦੀ ਹੈ ਨਸ਼ਾ ਖਤਮ ਹੋ ਗਿਆ। ਇਹ ਸਾਰਾ ਦੱਸਿਆ ਜਾ ਰਿਹਾ ਲੋਕਾਂ ਦਾ ਕਿ ਜਿਹੜਾ ਇਹ ਕੰਮ ਹੋਇਆ ਇਹ ਸਾਰਾ ਨਸ਼ੇ ਨੂੰ ਹੀ ਲੈ ਕੇ ਹੋਇਆ। ਪਿੰਡ ਵੀ ਦੱਸ ਰਿਹਾ, ਨਗਰ ਵੀ ਦੱਸ ਰਿਹਾ, ਸਾਰਾ ਮੁਹੱਲਾ ਵੀ ਦੱਸ ਰਿਹਾ ਕਿ ਨਸ਼ੇ ਨੂੰ ਰੋਕਿਆ ਜਾ ਰਿਹਾ ਸੀ ਵੀ ਨਸ਼ਾ ਬੰਦ ਕੀਤਾ ਜਾਵੇ, ਪਰ ਉਹਨਾਂ ਬੰਦਿਆਂ ਵੱਲੋਂ ਇਸ ਪਰਿਵਾਰਾਂ ਦੇ ਉੱਤੇ ਵਾਰ ਕੀਤਾ ਗਿਆ। ਇਹ ਪਰਿਵਾਰ ਉਹਨਾਂ ਨੂੰ ਰੋਕਦੇ ਸੀ। ਇਹ ਤਸਵੀਰਾਂ ਤੁਸੀਂ ਪਿੰਡ ਦਾਨ ਸਿੰਘ ਵਾਲੇ ਦੇ ਕੋਠੇ ਬਾਬਾ ਜੀਵਨ ਸਿੰਘ ਵਾਲੇ ਦੀਆਂ ਤਸਵੀਰਾਂ ਦੇਖ ਰਹੇ ਹੋ। ਇਸੇ ਐਸੀ ਭਾਈਚਾਰਾ ਰਹਿੰਦਾ, ਲੋਕ ਇਕੱਠੇ ਹੋਏ ਨੇ। ਇਹ ਤੁਹਾਨੂੰ ਜਿਹੜੀਆਂ ਸੱਤ ਘਰਾਂ ਦੀਆਂ ਅਸੀਂ ਇਸ ਵਕਤ ਤਸਵੀਰਾਂ ਦਿਖਾਤੀਆਂ। ਸਾਡੇ ਕੋਲ ਜਾਣਕਾਰੀ ਸੀ ਕਿ ਅੱਠ ਘਰਾਂ ਨੂੰ ਅੱਗ ਲਾਈ ਹੋਈ ਆ, ਅੱਠਾਂ ਘਰਾਂ ਨੂੰ ਨਿਸ਼ਾਨਾ ਬਣਾਇਆ। ਅਸੀਂ ਤੁਹਾਨੂੰ ਸੱਤ ਘਰਾਂ ਦੀਆਂ ਤਸਵੀਰਾਂ ਦਿਖਾਤੀਆਂ। ਇਸ ਵਕਤ ਇਹਨਾਂ ਦੇ ਕੋਲੇ ਕੋਈ ਸਮਾਨ ਨਹੀਂ ਬਚਿਆ, ਨਾ ਤਾਂ ਇਹਨਾਂ ਦੇ ਕੋਈ ਪਾਉਣ ਵਾਲਾ ਕੱਪੜਾ, ਨਾ ਇਹਨਾਂ ਦੇ ਉੱਤੇ ਲੈਣ ਵਾਲਾ ਕੱਪੜਾ, ਨਾ ਕੋਈ ਭਾਂਡਾ, ਨਾ ਕੋਈ ਟਿੰਡਾ, ਕੁਛ ਨਹੀਂ ਬਚਿਆ। ਲੋਕ ਹੁਣ ਪਿੰਡ ਦੇ ਲੋਕ ਸਹਿਮੇ ਹੋਏ ਆ, ਡਰੇ ਹੋਏ ਆ। ਲੋਕ ਕਈ ਤਾਂ ਇੰਨੇ ਡਰੇ ਹੋਏ ਆ, ਕੈਮਰੇ ਦੇ ਮੂਹਰੇ ਅੱਗੇ ਆ ਕੇ ਕੋਈ ਵੀ ਬੰਦਾ ਗੱਲ ਨਹੀਂ ਕਰਦਾ, ਕੋਈ ਵੀ ਬੰਦਾ ਦੱਸਣ ਨੂੰ ਤਿਆਰ ਨਹੀਂਗਾ। ਅਗਲਾ ਕਹਿੰਦਾ ਕੱਲ੍ਹ ਨੂੰ ਇਹ ਕੰਮ ਕੋਈ ਮੇਰੇ ਨਾਲ ਨਾ ਹੋ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਨਾ ਕਮੈਂਟ ਕਰਕੇ ਦੱਸਿਓ ਸਾਨੂੰ, ਜਿਹੜੇ ਸਰਕਾਰ ਕਹਿ ਰਹੀ ਸੀ ਨਸ਼ਾ ਬੰਦ ਹੋ ਗਿਆ, ਨਸ਼ਾ ਬੰਦ ਹੋ ਜਾਊਗਾ, ਉਹ ਨਸ਼ਾ ਬੰਦ ਹੋ ਗਿਆ ਜਾਂ ਇਹ ਜਿਹੜਾ ਕੰਮ ਹੋਇਆ ਕਿਸ ਚੀਜ਼ ਨੂੰ ਲੈ ਕੇ ਹੋਇਆ। ਨਵੀਂ ਵੀਡੀਓ ਦੇ ਨਾਲ ਫੇਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।